ਕਿ ਰਾਈਟ now ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਚੱਲ ਰਹੀ ਹੈ, ਇੱਕ ਤਾਂ inflation ਹੈ ਜਿਹੜੀ ਸਭ ਤੋਂ ਜ਼ਿਆਦਾ ਸਾਨੂੰ ਚੋਟ ਮਾਰ ਰਹੀ ਹੈ।
ਬਜਟ ਸੀਗਾ ਕਿ ਟਾਰਗੇਟਡ ਸਪੋਰਟ ਦਿਓ ਜਿਹੜੇ ਸੈਕਟਰਾਂ ਨੂੰ ਮੋਸਟ ਵਲਨਰੇਬਲ ਜਿਹੜੇ ਲੋਕਾਂ ਨੂੰ, ਤਾਂ ਕਿ inflation ਨਾ ਹੋਵੇ, ਪਰ ਜਿਹੜੇ inflation ਤੋਂ ਸਭ ਤੋਂ ਜ਼ਿਆਦਾ ਵਿਕਟਮ ਆ ਜਾਂ ਸਟੂਡੈਂਟਾਂ ਵਾਸਤੇ ਬਹੁਤ ਇੰਪੋਰਟੈਂਟ ਕਿ ਜਿਹੜਾ ਇੰਟਰਸਟ ਹੈ ਸਟੂਡੈਂਟ ਲੋਨਾਂ ਤੇ, ਫੈਡਰਲ ਗਵਰਨਮੈਂਟ ਲੋਨਸ ਤੇ, ਉਹ ਫੋਰਗਿਵ ਔਰ ਪਰਮਨੈਂਟਲੀ ਉਹ ਅਬੋਲਿਸ਼ ਕੀਤਾ ਜਾਊਗਾ। ਹੋਵਾਂਗੇ ਨਾਲ ਐਜ਼ ਅ ਪਾਰਟਨਰ, ਅਸੀਂ ਹੋਰ ਪੈਸੇ ਵੀ ਦੇਵਾਂਗੇ ਜਿਵੇਂ ਪ੍ਰੋਵਿੰਸ ਮੰਗਦੇ, ਪਰ ਬੈਂਚਮਾਰਕਸ ਚਾਹੀਦੇ ਆ। ਇਹ ਚੈੱਕ ਬੁੱਕ ਨਹੀਂ ਖੁੱਲੀ ਕਿ ਅਸੀਂ ਉੱਦਾਂ ਹੀ ਦੇ ਦੇਵਾਂਗੇ ਪ੍ਰੋਵਿੰਸ ਨੂੰ ਤੁਹਾਨੂੰ।
ਨਹੀਂ, ਲੇਕਿਨ ਜੇ ਇਹ ਹੁਣ ਮਾਮਲਾ ਕਿਸੇ ਸਿਰੇ ਨਹੀਂ ਚੜ੍ਹਿਆ, ਬੈਠਕ ਹੋਈ, 2 ਦਿਨ ਮੀਟਿੰਗਸ ਹੋਈਆਂ, 10 ਆਪਣੇ ਸੂਬੇ ਟੈਰੀਟਰੀਜ਼ ਤੋਂ ਜਿਹੜੇ ਮਿਨਿਸਟਰਸ ਆਏ, ਸਾਡੇ ਫੈਡਰਲ ਮਿਨਿਸਟਰ ਵੀ ਆਏ, ਇੰਨਾ ਜ਼ਿਆਦਾ ਪਬਲਿਕ ਦਾ ਜਿਹੜਾ ਟੈਕਸ ਪੇਅਰਸ ਦਾ ਪੈਸਾ ਵੀ ਇਸ ਸਾਰੀ ਗੱਲਬਾਤ ਦੇ ਉੱਤੇ ਲੱਗਾ, ਨਤੀਜਾ ਫੇਰ ਨਹੀਂ ਕੋਈ ਨਿਕਲਿਆ। ਕੀ ਫੈਡਰਲ ਸਰਕਾਰ ਆਪਣੇ ਵੱਲੋਂ ਕੋਈ ਕਾਨੂੰਨ ਹੀ ਨਹੀਂ ਇਸ ਅਜਿਹਾ ਬਣਾ ਸਕਦੀ ਹੈ? ਤੁਸੀਂ ਬੈਂਚਮਾਰਕ ਦੀ ਗੱਲ ਕਰ ਰਹੇ ਹੋ ਕਿ ਕੀਤਾ ਜਾਵੇ। ਚੀਨ ਬਹੁਤ ਘੁਸਪੈਠ ਕਰ ਰਿਹਾ, ਕਮਿਊਨਿਸਟ ਪਾਰਟੀ ਆਫ ਚਾਈਨਾ ਜਿਹੜੀ ਹੈ ਉਹ ਇੱਥੇ ਧਨ ਰਾਸ਼ੀ ਭੇਜ ਰਹੀ ਹੈ, ਅਜਿਹੀਆਂ ਰਿਪੋਰਟਸ ਆ ਗਈਆਂ। ਸਾਡੀ ਸੀਸਿਸ ਜਿਹੜੀ ਸਪਾਈ ਏਜੰਸੀ ਹੈ ਉਹ ਕਹਿ ਰਹੀ ਹੈ, ਪ੍ਰਾਈਮ ਮਿਨਿਸਟਰ ਕਹਿ ਰਹੇ ਹੈ।
ਇਹ ਜਿਹੜਾ ਅੱਗੇ ਕਹਿ ਲਓ ਮੌਕਾ ਦਿੱਤਾ ਸੀਗਾ ਚਾਈਨਾ ਨੂੰ ਵੀ ਤੁਸੀਂ ਹੁਣ ਗਲੋਬਲ ਕਮਿਊਨਿਟੀ 'ਚ ਆ ਗਏ ਆ, ਵਰਲਡ ਬੇਸ ਆਰਡਰ ਦੇ ਵਿੱਚ, ਤੁਸੀਂ ਵਰਲਡ ਟ੍ਰੇਡਿੰਗ ਬੇਸ ਆਰਡਰ ਵਿੱਚ ਆਉਂਦੇ, ਉਹਨੇ ਜਦੋਂ ਹੁਣ ਫੇਲ ਉਹ ਮੈਟ੍ਰਿਕਸ ਕੀਤੇ ਆ, ਟਰਸਟ ਉਹਨੇ ਆਪਣਾ ਤੋੜਿਆ, ਉਹਦੇ ਨਾਲ ਹੁਣ ਸਖਤੀਆਂ ਵੀ ਤਦੇ ਹੋਣ ਲੱਗ ਪਈਆਂ। ਦੇਣ ਨੂੰ ਵੀ ਤੁਸੀਂ ਪ੍ਰੋਪਰਲੀ ਦੁਨੀਆ ਦੇ ਵਿੱਚ ਹਿੱਸਾ ਲਓ। ਹੁਣ ਉਹ ਚੇਤਾਵਨੀ ਵੀ ਦੇ ਦਿੱਤੀ ਕਿ ਤੁਸੀਂ ਆਪਣਾ ਬੋਰੀ ਬਿਸਤਰਾ ਚੱਕੋ।
CKSP 600 AM Sherepunjab Radio ਸੁਣਨ ਵਾਲੇ ਸਾਰੇ ਸਰੋਤਿਆਂ ਦਾ ਮੈਂ ਸਮੀਰ ਕੌਸ਼ਲ ਹਾਰਦਿਕ ਨਿੱਘਾ ਸਵਾਗਤ ਕਰਦਾ ਹਾਂ ਇੱਕ ਵਾਰ ਫਿਰ ਤੋਂ। ਟ੍ਰੈਫਿਕ ਬਹੁਤ ਜ਼ਿਆਦਾ ਸੀ, ਇਸ ਕਰਕੇ ਸਾਡੇ ਮੈਂਬਰ ਆਫ ਪਾਰਲੀਮੈਂਟ ਸਾਹਿਬ randip sarai ਜੀ, ਜਿਹੜੇ surrey ਸੈਂਟਰ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਉਹ ਥੋੜ੍ਹੀ ਦੇਰ ਵਾਸਤੇ ਲੇਟ ਹੋ ਗਏ, ਪਰ ਗੱਲਬਾਤ ਜਿਹੜੀ ਹੈ ਉਹ ਮਹੱਤਵਪੂਰਨ ਵਿਸ਼ੇ ਜਿਹੜੇ ਨੇ ਉਹ ਆਪਾਂ ਜ਼ਰੂਰ ਕਰਾਂਗੇ। ਬਿਨਾਂ ਟਾਈਮ ਵੇਸਟ ਕੀਤੇ ਸਵਾਗਤ ਕਰਦੇ ਹਾਂ ਸਰਦਾਰ Randeep Singh Sarai ਸਾਹਿਬ ਦਾ। ਸਰਾਏ ਸਾਹਿਬ, ਬਹੁਤ ਬਹੁਤ ਸਵਾਗਤ
thank you Sameer ਜੀ, ਔਰ thank you ਤੁਹਾਡੇ ਸਾਰੇ ਟੀਮ ਐਂਡ ਸਰੋਤਿਆਂ ਦਾ।
ਹੈ। ਸਰਾਏ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਕੋਲ ਇਹੀ ਜਾਣਨਾ ਚਾਹਾਂਗੇ ਕਿ ਤੁਸੀਂ ਹੁਣ ਵਾਪਸ surrey ਦੇ ਵਿੱਚ ਆਏ ਹੋਏ ਹੋ, ਪਰ ਬਿਜ਼ੀ ਹੋ ਤੁਸੀਂ, ਜਿਹੜਾ ਫਾਲ ਇਸ ਵੇਲੇ ਸੈਸ਼ਨ ਚੱਲ ਰਿਹਾ, ਇਹਦੀ ਇੰਪੋਰਟੈਂਸ ਸਾਨੂੰ ਦੱਸੋ ਕਿ ਕਿਸ ਤਰੀਕੇ ਨਾਲ ਇਹਦੀ ਇੰਪੋਰਟੈਂਸ ਹੈ, ਜਿਹੜਾ ਫਾਲ ਸੈਸ਼ਨ ਹੈ ਇਹ ਕਿਵੇਂ ਪ੍ਰਭਾਵਿਤ ਕਰੇਗਾ ਆਉਣ ਵਾਲੇ ਸਮੇਂ ਨੂੰ Canada ਦੇ ਵਿੱਚ।
ਹਾਂਜੀ, ਸ਼ੋਰ, ਦੇਖੋ Canada ਦੇ ਵਿੱਚ ਦੋ ਬਜਟਰੀ ਮੂਮੈਂਟਸ ਹੁੰਦੇ ਆ। ਇੱਕ ਜਿਹੜਾ ਆਮ ਤੌਰ ਤੇ ਫਰਵਰੀ, ਮਾਰਚ, ਅਪ੍ਰੈਲ 'ਚ ਹੁੰਦਾ, ਜਿਹੜਾ ਬਜਟ, ਬਿਗ ਬਜਟ ਹੁੰਦਾ। ਇੱਕ ਫਿਰ ਫਾਲ ਇਕਨੋਮਿਕ ਸਟੇਟਮੈਂਟ ਹੁੰਦਾ, ਜਿਹਦੇ ਵਿੱਚ ਫਾਈਨਾਂਸ ਮਿਨਿਸਟਰ ਕੰਟਰੀ ਦੀ ਸਿਚੁਏਸ਼ਨ ਦੱਸਦੇ ਹੁੰਦੇ ਆ ਫਾਈਨੈਂਸ਼ੀਅਲੀ ਕਿੱਥੇ ਹੈਗੀ ਆ, ਮਿਨੀ ਬਜਟ ਕਹਿੰਦੇ।
ਮਿਨੀ ਬਜਟ ਕਿਹਾ ਜਾਂਦਾ ਇਹਨੂੰ।
ਔਰ ਨਾਲ ਉਹ ਆਪਣੇ ਜਿਹੜੇ ਕੋਈ ਨਵੇਂ ਐਲਾਨ ਆ, ਜਿਹੜੇ ਪ੍ਰੋਮਿਸ ਕੀਤੇ ਆ, ਉਹ ਉਸ ਵੇਲੇ ਐਲਾਨ ਕਰਦੇ ਹਾਲਾਤਾਂ ਅਨੁਸਾਰ।
ਹੂੰ ਹੂੰ ਅੱਛਾ, ਇਹ ਇਸ ਬਜਟ ਦੇ ਵਿੱਚ ਖਾਸ ਤੌਰ ਤੇ ਜੇ ਕੀ ਪੁਆਇੰਟਸ ਦੇਖਣੇ ਹੋਣ ਤਾਂ ਕਿਹੜੇ-ਕਿਹੜੇ ਹੈ? ਕਿਉਂਕਿ ਰਾਈਟ now ਜਿਹੜੀ ਸਭ ਤੋਂ ਮਹੱਤਵਪੂਰਨ ਚੀਜ਼ ਚੱਲ ਰਹੀ ਹੈ, ਇੱਕ ਤਾਂ inflation ਹੈ ਜਿਹੜੀ ਸਭ ਤੋਂ ਜ਼ਿਆਦਾ ਸਾਨੂੰ ਚੋਟ ਮਾਰ ਰਹੀ ਹੈ, ਦੂਜੇ ਸਾਡੇ ਹੈਲਥ ਕੇਅਰ ਦਾ ਜਿਹੜਾ ਪੂਰਾ ਢਾਂਚਾ ਹੈ, ਨੈਸ਼ਨਲ ਜੇ ਅਸੀਂ ਪੱਧਰ ਤੇ ਦੇਖੀਏ, ਫੈਡਰਲ ਪੱਧਰ ਤੇ ਵੀ ਔਰ ਪ੍ਰੋਵਿੰਸ਼ੀਅਲ ਪੱਧਰ ਤੇ ਵੀ ਬਹੁਤ ਜ਼ਿਆਦਾ ਕਰੰਚ ਹੈ।
ਹਾਂਜੀ, ਬਿਲਕੁਲ।
ਇਹਨੂੰ ਕਿਸ ਤਰੀਕੇ ਨਾਲ ਇਸ ਬਜਟ ਦੇ ਵਿੱਚ ਦੇਖਿਆ ਜਾ ਰਿਹਾ ਜੋ ਇਮੀਡੀਏਟ ਸਾਨੂੰ ਜ਼ਰੂਰਤ ਹੈ?
ਸ਼ੋਰ। ਸੋ ਜਿਹੜਾ ਮੇਨ ਫੋਕਸ ਇਹਦਾ ਹੈਗਾ ਕਿ ਇਹ ਬਜਟ ਸੀਗਾ ਕਿ ਟਾਰਗੇਟਡ ਸਪੋਰਟ ਦਿਓ ਜਿਹੜੇ ਸੈਕਟਰਾਂ ਨੂੰ, ਮੋਸਟ ਵਲਨਰੇਬਲ ਜਿਹੜੇ ਲੋਕਾਂ ਨੂੰ, ਤਾਂ ਕਿ inflation ਵੀ ਨਾ ਹੋਵੇ, ਪਰ ਜਿਹੜੇ ਇਨਫਲੇਸ਼ਨਾਂ ਤੋਂ ਸਭ ਤੋਂ ਜ਼ਿਆਦਾ ਵਿਕਟਮ ਆ ਜਾਂ ਉਹ ਲੋੜਵੰਦ ਹੈਗੇ, ਉਹਨਾਂ ਵਾਸਤੇ ਹੋਵੇ।
ਹੂੰ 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 ਹੂੰ
ਸੋ ਉਹ ਲਈ help for workers, help for students and youths and help for businesses, ਇਹ ਤਿੰਨ ਫੋਕਸ ਸੀਗਾ। ਸੋ ਜਿਹੜੇ ਵਰਕਰਸ, ਉਹਨਾਂ ਵਾਸਤੇ ਤਕਰੀਬਨ 4 ਬਿਲੀਅਨ ਡਾਲਰਸ ਉਹਨਾਂ ਨੂੰ Canada ਵਰਕਰਸ ਬੈਨੀਫਿਟ, ਜਿਹੜੇ ਲੋ ਇਨਕਮ ਤੇ ਬਣਾਉਂਦੇ ਆ, ਉਹਨਾਂ ਨੂੰ ਸਪੋਰਟ, ਉਹ ਟਾਰਗੇਟਡ ਸਪੋਰਟ ਹੋਊਗੀ।
ਹੂੰ ਹੂੰ
ਇਸੇ ਤਰ੍ਹਾਂ ਉਹਨਾਂ ਨੂੰ ਰੀਟ੍ਰੇਨ ਗ੍ਰੀਨ ਐਨਰਜੀ, ਖਾਸ ਕਰਕੇ ਜਿਹੜੇ ਕਲਾਈਮੇਟ ਪ੍ਰਤੀ ਕੰਮ ਹੈਗੇ ਆ, ਜਿਵੇਂ ਆਇਲ ਸੈਂਡਸ ਵਾਲੇ, ਉਹਨਾਂ ਨੂੰ ਟ੍ਰਾਂਜੀਸ਼ਨ ਕਰਨਾ।
ਹੂੰ ਹੂੰ
ਸਾਡਾ ਵਾਅਦਾ ਕਿ ਤੁਹਾਨੂੰ ਗੁੱਡ ਕਲੀਨ ਐਨਰਜੀ ਜੌਬਸ ਦੇ ਵਿੱਚ ਅਸੀਂ ਟ੍ਰਾਂਜੀਸ਼ਨ ਕਰਾਂਗੇ। ਸਟੂਡੈਂਟਾਂ ਵਾਸਤੇ ਬਹੁਤ ਇੰਪੋਰਟੈਂਟ ਕਿ ਜਿਹੜਾ ਇੰਟਰਸਟ ਹੈ ਸਟੂਡੈਂਟ ਲੋਨਾਂ ਤੇ, ਫੈਡਰਲ ਗਵਰਨਮੈਂਟ ਲੋਨਸ ਤੇ, ਉਹ ਫੋਰਗਿਵ ਔਰ ਪਰਮਨੈਂਟਲੀ ਉਹ ਅਬੋਲਿਸ਼ ਕੀਤਾ ਜਾਊਗਾ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਇਹ ਬਰਡਨ ਵਿਆਜ ਦਾ ਜਿਹੜਾ ਪੜ੍ਹਾਈ ਦੇ ਉੱਤੇ ਤੁਹਾਡੇ ਮਨ ਦੇ ਵਿੱਚ ਹਮੇਸ਼ਾ ਹੋਵੇ, ਤੁਹਾਨੂੰ ਇਹੀ ਹੋਵੇ ਕਿ ਮੈਂ ਮੋੜਨੇ ਆ ਪੈਸੇ ਜਿੰਨਾ ਡੋਮੈਸਟਿਕ ਸਟੂਡੈਂਟਸ ਵਾਸਤੇ, ਹਾਂਜੀ।
ਹੂੰ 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 ਡੋਮੈਸਟਿਕ ਸਟੂਡੈਂਟਸ ਵਾਸਤੇ। ਹੂੰ ਹੂੰ
ਔਰ ਇਹਦਾ ਇੱਕ ਹੋਰ ਆ ਕਿ ਨਾਲ 40,000 ਤੋਂ ਜਿੰਨਾ ਚਿਰ ਤੁਸੀਂ ਬਣਾਉਂਦੇ ਨਹੀਂ, ਉਹ ਤੋਂ ਪਹਿਲਾਂ ਤੁਹਾਨੂੰ ਕੋਈ ਉਹਦੀ ਪੇਮੈਂਟ ਨਹੀਂ ਦੇਣੀ ਪਊਗੀ। So you only start paying ਜਦੋਂ ਤੁਹਾਨੂੰ ਗੁੱਡ ਮਿਡਲ ਕਲਾਸ ਜੌਬ ਮਿਲ ਜਾਂਦੀ।
ਹੂੰ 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 ਹੂੰ
ਐਂਡ ਲਾਸਟ, ਜਿਹੜੇ ਆਪਣੇ ਬਿਜ਼ਨੈਸਸ ਆ, ਇਹਨਾਂ ਦੇ ਵਿੱਚ ਯੂਐਸ ਦੇ ਵਿੱਚ ਬਹੁਤ ਵੱਡਾ ਬਜਟ ਨਿਕਲਿਆ ਸੀ ਔਰ ਬੜੇ ਇਨਸੈਂਟਿਵ ਕਲੀਨ ਐਨਰਜੀ ਵਾਸਤੇ ਦਿੱਤੇ ਗਏ ਸੀ, ਜਿਹਨੂੰ ਆਪਾਂ ਜੇ ਨਾ ਮੈਚ ਕਰੀਏ ਤਾਂ ਕੈਨੇਡੀਅਨ ਇਕਨੋਮੀ ਕੋ ਉਹ ਬਿਜ਼ਨਸ ਡਿਵੈਲਪਮੈਂਟ ਉਧਰ ਚੱਲ ਜੂਗੀ, for example battery operated cars, ਇਸ ਟਾਈਪ ਆਫ ਚੀਜ਼ ਦੇ।
ਹੂੰ ਹੂੰ ਹੂੰ
ਉਹਦੇ ਵਾਸਤੇ 30% ਕੈਪੀਟਲ ਕਾਸਟ ਦਾ ਟੈਕਸ ਕ੍ਰੈਡਿਟ ਜਿਹੜਾ ਉਹ ਮੈਚ ਕੀਤਾ ਗਿਆ, ਤਾਂ ਕਿ ਸਾਡਾ ਤਾਂ ਯੂਐਸ ਦਾ ਸਿਮਿਲਰ ਹੋਊਗਾ, ਤਾਂ ਕਿ ਜਿਹੜਾ ਕੈਸ਼ ਫਲੋ ਉਧਰ ਨਾ ਜਾਊਗਾ ਔਰ ਗੁੱਡ ਕਲੀਨ ਟੈਕ ਐਨਰਜੀ ਨੂੰ ਇਨਸੈਂਟੀਵਾਈਜ਼ ਕਰੂਗਾ, ਜਿਵੇਂ ਹੁਣ surrey ਦੇ ਵਿੱਚ ਇਲੈਕਟ੍ਰਿਕ ਮੋਟਰਸਾਈਕਲ ਦੀ ਫੈਕਟਰੀ ਬਣ ਰਹੀ ਆ, ਇਸ ਟਾਈਪ ਆਫ ਬਿਜ਼ਨਸ ਵਾਸਤੇ।
ਹੂੰ ਹੂੰ ਹੂੰ
ਸੋ ਇਹ ਖੇਤਰ ਟਾਰਗੇਟਡ ਸਪੋਰਟ ਹੈ। ਉਸ ਤੋਂ ਇਲਾਵਾ ਪਹਿਲਾਂ ਜਸਟ ਅਫੋਰਡੇਬਿਲਟੀ ਐਕਟ ਕੀਤਾ ਸੀ GST, ਜਿਹਨਾਂ ਸਾਰਿਆਂ ਨੂੰ ਪਿਛਲੇ ਹਫਤੇ GST ਜਿਹੜੇ ਐਲੀਜੀਬਲ ਕ੍ਰੈਡਿਟ ਵਾਸਤੇ ਉਹਨਾਂ ਨੂੰ ਡਬਲ ਕੀਤਾ ਗਿਆ, ਚਾਹੇ ਉਹ ਸਿੰਗਲ ਹੈ ਤੇ ਚਾਹੇ ਕਪਲਸ, 250, $485 ਜੇ ਤੁਸੀਂ ਕਪਲ ਹੈਗੇ ਆ।
ਹੂੰ ਹੂੰ
ਇਸੇ ਤਰ੍ਹਾਂ ਡੈਂਟਲ, ਜਿਹੜੇ ਬੱਚੇ 12 ਸਾਲ ਤੋਂ ਥੱਲੇ, ਜਿਨ੍ਹਾਂ ਦੇ ਫੈਮਿਲੀ ਇਨਕਮ 70 ਟੂ 90,000 ਤੋਂ ਥੱਲੇ ਆ, ਉਹਨਾਂ ਨੂੰ eligible $650 worth of dental care a year. So ਇਹ ਚੀਜ਼ ਟਾਰਗੇਟਡ ਸਪੋਰਟ ਮੋਸਟ ਵਲਨਰੇਬਲ, ਜਿਨ੍ਹਾਂ ਨੂੰ ਲੋੜਵੰਦ ਹੈਗੇ ਆ, ਤਾਂ ਕਿ ਉਹਨਾਂ ਨੂੰ ਥੋੜ੍ਹਾ ਸਹਾਰਾ ਮਿਲੇ, ਇਹ ਬੜਾ ਨੀਡ ਪੁਆਇੰਟ ਟਾਈਮ।
ਹੂੰ ਹੂੰ ਪਰ ਇਹਦੇ ਕਈ ਕੰਪੋਨੈਂਟ ਹੈ। ਇੱਕ ਤਾਂ ਚਲੋ ਤੁਸੀਂ ਆਰਥਿਕ ਤੌਰ ਤੇ ਸਹਾਇਤਾ ਕੀਤੀ ਜਾ ਰਹੀ ਹੈ, ਕੋਵਿਡ ਦੇ ਦੌਰਾਨ ਵੀ $2000 ਦੀ ਸਹਾਇਤਾ ਕੀਤੀ, ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਕੰਟਰੋਵਰਸੀਜ਼ ਬਣਨੀਆਂ ਸ਼ੁਰੂ ਹੋਈਆਂ ਔਰ ਖਾਸ ਤੌਰ ਤੇ ਹੁਣ ਟਾਰਗੇਟਡ ਸਪੋਰਟ ਦੀ ਗੱਲ ਤਾਂ ਕਹੀ ਜਾ ਰਹੀ ਹੈ, ਲੇਕਿਨ ਇਹਦੇ ਵਿੱਚ ਵੀ ਜੇ ਬਜ਼ੁਰਗਾਂ ਦੀ ਵੀ ਗੱਲ ਕਰੀਏ, ਪੈਨਸ਼ਨ ਤਾਂ ਉਹਨਾਂ ਦੀ ਵੱਧ ਨਹੀਂ ਰਹੀ ਲੇਕਿਨ ਮਹਿੰਗਾਈ ਵੱਧ ਰਹੀ ਹੈ। ਉਹਨੂੰ ਕਿਸ ਤਰੀਕੇ ਨਾਲ ਦੇਖਿਆ ਜਾ ਰਿਹਾ? ਔਰ ਖਾਸ ਤੌਰ ਦੇ ਉੱਤੇ ਜਦੋਂ ਅਸੀਂ ਗੱਲ ਕਰਦੇ ਹਾਂ ਸਹੂਲਤ ਦੀ, ਉਹ 'ਚ ਹੈਲਥ ਕੇਅਰ ਸਾਡਾ ਬਹੁਤ ਵੱਡਾ ਇੱਕ ਸਮੱਸਿਆ ਬਣ ਕੇ ਆ ਰਹੀ ਹੈ। ਇਹਨੂੰ ਪਿੱਛੇ ਜੇ ਮੀਟਿੰਗ ਵੀ ਹੋਈ ਹੈ, ਆਪਣੇ ਵੈਨਕੂਵਰ ਦੇ ਵਿੱਚ ਹੀ ਹੋਈ ਹੈ, ਇਨਫੈਕਟ ਆਪਣੇ ਯੋਂ ਈਵ ਡੁਕਲੋ ਜਿਹੜੇ ਮਿਨਿਸਟਰ, ਫੈਡਰਲ ਮਿਨਿਸਟਰ ਨੇ ਹੈਲਥ ਦੇ, ਉਹ ਵੀ ਆਏ ਸੀ। ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ, ਖਾਸ ਤੌਰ ਤੇ ਐਜ਼ ਅ ਬ੍ਰਿਟਿਸ਼ ਕੋਲੰਬੀਅਨ ਔਰ as a member of parliament who is representing his riding from Surrey?
ਹਾਂਜੀ, ਦੇਖੋ, ਜਿਹੜਾ 75 ਐਂਡ ਓਵਰ, ਉਹਨਾਂ ਨੂੰ GIS old age security ਦੇ ਵਿੱਚ ਵੀ ਟਾਪ ਅਪ ਕੀਤਾ ਗਿਆ, 10% ਓਲਡ ਏਜ ਸਿਕਿਉਰਿਟੀ ਨੂੰ ਵਧਾਈ ਗਈ, ਪਲੱਸ inflation ਦੇ ਨਾਲ ਬੈਂਚਮਾਰਕ ਉਹਦਾ ਕੀਤਾ ਗਿਆ ਕਿ ਜਿੱਦਾਂ ਮਹਿੰਗਾਈ ਸੀਨੀਅਰ ਦੀ ਵੱਧਦੀ, ਉਸੇ ਤਰ੍ਹਾਂ ਹੋਊਗਾ।
ਹੂੰ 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 ਹੂੰ
ਔਰ ਵਨ ਟਾਈਮ ਪੇਮੈਂਟ ਵੀ ਜਿਹੜੀ ਉਹ 75 ਐਂਡ ਓਵਰ ਨੂੰ ਕੀਤੀ ਆ, ਉਹ ਮੇਰੇ ਖਿਆਲ $800 ਸਾਲ ਦਾ, ਔਰ ਉਹ ਈਅਰ ਰਾਊਂਡ ਹੋਇਆ ਕਰੂਗੀ ਜਦੋਂ ਤੁਸੀਂ ਉਹ ਟਾਰਗੇਟ ਏਜ ਨੂੰ ਹੁੰਦੇ।
ਹੂੰ ਹੂੰ
ਜਿੱਥੇ health care very important factor ਹੈ। ਹੈਲਥ ਕੇਅਰ ਪ੍ਰੋਬਬਲੀ ਜੇ ਆਪਾਂ ਪ੍ਰੋਵਿੰਸ ਦਾ ਵੀ ਦੇਖੀਏ ਤਾਂ ਹੈਲਥ ਕੇਅਰ ਤੇ education 50 60 cents on the dollar ਜਿੰਨਾ ਇਹਨਾਂ ਨੂੰ ਟੈਕਸ ਆਉਂਦਾ, ਉਹ 'ਚ ਹੁੰਦਾ। ਔਰ ਸਾਡੀ ਮਿਨਿਸਟਰ ਡੁਕਲੋ ਪ੍ਰਾਈਮ ਮਿਨਿਸਟਰ ਦਾ ਇਹ ਹੈਗਾ ਕਿ ਅਸੀਂ ਪੂਰਾ ਉਹਨੇ ਇਸ਼ਾਰਾ ਦਿੱਤਾ ਕਿ ਅਸੀਂ ਹੋਵਾਂਗੇ ਨਾਲ ਐਜ਼ ਅ ਪਾਰਟਨਰ, ਅਸੀਂ ਹੋਰ ਪੈਸੇ ਵੀ ਦੇਵਾਂਗੇ ਜਿਵੇਂ ਪ੍ਰੋਵਿੰਸ ਮੰਗਦੇ, ਪਰ ਬੈਂਚਮਾਰਕਸ ਚਾਹੀਦੇ ਆ। ਇਹ ਚੈੱਕ ਬੁੱਕ ਨਹੀਂ ਖੁੱਲੀ ਕਿ ਅਸੀਂ ਉੱਦਾਂ ਹੀ ਦੇ ਦੇਵਾਂਗੇ ਪ੍ਰੋਵਿੰਸ ਨੂੰ। ਤੁਹਾਨੂੰ ਸ਼ੋਅ ਕਰਨਾ ਪਊਗਾ ਕਿ ਜੇ ਅਸੀਂ ਆਹ ਪੈਸਿਆਂ ਨਾਲ ਕੀਤਾ, ਸਾਡੇ ਇੰਨੇ ਹੋਰ ਡਾਕਟਰ ਰਿਕਰੂਟ ਕੀਤੇ, ਇੰਨੇ ਸਾਡੇ ਸਰਜਰੀਜ਼ ਦੇ ਬੈਕਲੌਗ ਨੂੰ ਅਸੀਂ ਰਿਡਿਊਸ ਕੀਤਾ, ਇੰਨੇ ਅਸੀਂ MRI ਦਾ ਵੇਟ ਟਾਈਮ ਅਸੀਂ ਰਿਡਿਊਸ ਕੀਤਾ।
ਹੂੰ ਹੂੰ
ਜੇ ਉਹ ਬੈਂਚਮਾਰਕਸ ਦੇਣਗੇ, ਫਿਰ ਅਸੀਂ ਉਹ ਸਮ ਸੋਰਟ ਆਫ ਅਕਾਊਂਟੇਬਿਲਿਟੀ ਚਾਹੀਦੀ। ਇਹ ਨਹੀਂ ਕਿ ਫਲੈਟ ਚੈੱਕ ਲਿਖੋ ਤਾਂ ਤੁਸੀਂ ਦਿਓ ਸਾਨੂੰ ਕੋਈ ਕੰਡੀਸ਼ਨਸ ਦੇ ਨਾਲ। ਪ੍ਰੋਵਿੰਸ ਦੀ ਇਹ ਮੰਗ ਹੈ ਕਿ ਸਾਨੂੰ ਬਿਨਾਂ ਕੰਡੀਸ਼ਨ ਤੋਂ ਪੈਸੇ ਦਿੱਤੇ ਜਾਣੇ ਚਾਹੀਦੇ, 35% ਚਾਹੀਦੇ।
22% ਤੋਂ ਵਧਾ ਕੇ 35% ਚਾਹੁੰਦੇ।
ਸੋ ਉਹ ਚੀਜ਼ ਜਿਹੜੀ ਹੈਗੀ ਆ, ਉਹ ਫੇਅਰ ਨਹੀਂ ਹੈਗੀ, ਕਿਉਂਕਿ ਆਪਾਂ ਨੂੰ ਦੇਖਣਾ ਪਊਗਾ ਸੂਬੇ ਬਾਈ ਸੂਬਾ ਕਿਹੜਾ ਡਾਲਰ ਮੈਕਸਿਮਾਈਜ਼ ਕਰਦਾ, ਕਿਹੜਾ ਸਹੂਲਤਾਂ ਬੈਸਟ ਦਿੰਦਾ।
ਹੂੰ ਹੂੰ
ਸੋ ਉਹਦੇ ਬੈਂਚਮਾਰਕ ਕਰਕੇ ਤਾਂ ਕਿ ਉਹਨਾਂ ਦਾ ਇੱਕ ਹੈਲਥੀ ਕੰਪੀਟੀਸ਼ਨ ਹੋਵੇ, ਵਧੀਆ ਰਿਕਰੂਟਮੈਂਟ ਵਾਸਤੇ, ਵਧੀਆ ਸਰਵਿਸਿਜ਼ ਵਾਸਤੇ ਔਰ ਲੈਸ ਟਾਈਮ ਦੇ ਵਿੱਚ। ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੈ ਔਰ ਕਿੱਦਾਂ ਐਫੀਸ਼ੀਐਂਟਲੀ ਡਿਲੀਵਰ ਕਰਨ।
ਨਹੀਂ, ਲੇਕਿਨ ਜੇ ਇਹ ਹੁਣ ਮਾਮਲਾ ਕਿਸੇ ਸਿਰੇ ਨਹੀਂ ਚੜ੍ਹਿਆ, ਬੈਠਕ ਹੋਈ, 2 ਦਿਨ ਮੀਟਿੰਗਸ ਹੋਈਆਂ, 10 ਆਪਣੇ ਸੂਬੇ ਟੈਰੀਟਰੀਜ਼ ਤੋਂ ਜਿਹੜੇ ਮਿਨਿਸਟਰਸ ਆਏ, ਸਾਡੇ ਫੈਡਰਲ ਮਿਨਿਸਟਰ ਵੀ ਆਏ, ਇੰਨਾ ਜ਼ਿਆਦਾ ਪਬਲਿਕ ਦਾ ਜਿਹੜਾ ਟੈਕਸ ਪੇਅਰਸ ਦਾ ਪੈਸਾ ਵੀ ਇਸ ਸਾਰੀ ਗੱਲਬਾਤ ਦੇ ਉੱਤੇ ਲੱਗਾ, ਨਤੀਜਾ ਫੇਰ ਨਹੀਂ ਕੋਈ ਨਿਕਲਿਆ। ਕੀ ਫੈਡਰਲ ਸਰਕਾਰ ਆਪਣੇ ਵੱਲੋਂ ਕੋਈ ਕਾਨੂੰਨ ਹੀ ਨਹੀਂ ਇਸ ਅਜਿਹਾ ਬਣਾ ਸਕਦੀ ਜਿਹੜੇ ਤੁਸੀਂ ਬੈਂਚਮਾਰਕ ਦੀ ਗੱਲ ਕਰ ਰਹੇ ਹੋ ਕਿ ਕੀਤਾ ਜਾਏ?
ਹਾਂਜੀ, ਸੋ ਉਹੀ ਗੱਲ ਚੱਲ ਰਹੀ ਹੈ। ਉਹ I think ਇਹਨੀ 2 ਦਿਨ ਲਾਏ ਆ ਕੋਸ਼ਿਸ਼ ਕਰਨ ਨੂੰ ਇਹਨਾਂ ਨੂੰ ਮਨਾਉਣ ਨੂੰ।
ਹੂੰ ਹੂੰ
ਜੇ ਨਹੀਂ ਇੰਪੈਸ, ਇਹ ਨਹੀਂ ਕਿ ਪਹਿਲੀ ਵਾਰੀ ਹੋਇਆ। ਜਦੋਂ ਵੀ ਹੈਲਥ ਅਕੋਰਡ 5 ਸਾਲ ਬਾਅਦ ਜਦੋਂ ਇਹ ਹੁੰਦੀ ਆ, ਲਾਸਟ ਟਾਈਮ ਵੀ ਥੋੜਾ ਟਾਈਮ ਲੱਗਦਾ ਪ੍ਰੋਵਿੰਸਾਂ ਨੂੰ ਤੁਹਾਨੂੰ ਕਰਨਾ ਪੈਂਦਾ।
ਹੂੰ ਹੂੰ
ਫਿਰ ਇਹ ਬੈਂਚਮਾਰਕਸ ਦੀ ਗੱਲ ਹੁਣ ਸ਼ੁਰੂ ਕੀਤੀ ਹੈ। I think public ਵੀ ਇਹ ਚਾਹੁੰਦੀ ਆ, ਪਬਲਿਕ ਵੀ ਬਿਨਾਂ ਬੈਂਚਮਾਰਕ ਤੋਂ ਨਹੀਂ ਪੈਸੇ ਦੇਣਾ ਚਾਹੁੰਦੀ, ਕਿਉਂਕਿ ਉਹ ਵੀ ਰੀਅਲਾਈਜ਼ ਕਰਦੀ ਕਿ ਜੇ ਸਾਡੀ ਹੈਲਥ ਇੰਪਰੂਵਮੈਂਟ ਨਹੀਂ ਹੁੰਦੀ।
ਹੂੰ ਹੂੰ
ਲਾਸਟ ਟਾਈਮ ਫੋਰ ਐਗਜ਼ਾਮਪਲ ਅਸੀਂ 700 ਮਿਲੀਅਨ BC ਨੂੰ ਐਕਸਟਰਾ ਦਿੱਤਾ ਸੀਗਾ ਸੀਨੀਅਰ ਕੇਅਰ ਵਾਸਤੇ, home care, 700 million, 680 I think million ਸੀਗਾ to be exact, mental health ਵਾਸਤੇ।
ਹੂੰ ਹੂੰ
ਅਗੇਨ ਉਹਦੇ ਬੈਂਚਮਾਰਕ, ਕਿਉਂਕਿ ਜਦੋਂ ਅਸੀਂ ਜਾ ਕੇ ਪਬਲਿਕ ਨੂੰ ਕਹਿੰਦੇ ਕਿ ਅਸੀਂ ਬਈ BC ਨੂੰ ਦਿੱਤਾ 700 ਮਿਲੀਅਨ, ਉਹ ਕਹਿੰਦੇ ਮੈਨੂੰ ਤਾਂ ਸਹੂਲਤ ਮਿਲੀ ਨਹੀਂ ਹੈਗੀ।
ਹੂੰ
ਉਹ ਚੀਜ਼ ਜਿਹੜੀ ਹੈਗੀ ਆ, ਉਹ ਬੈਂਚਮਾਰਕਸ ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ within the framework of Federation of Canada, ਜਿਹਦੇ ਵਿੱਚ ਪ੍ਰੋਵਿੰਸ ਤੇ ਫੈਡਰਲ ਗਵਰਨਮੈਂਟ ਦੇ ਡਿਊਟੀਆਂ ਵੱਖ-ਵੱਖ। ਸੋ ਅਸੀਂ ਡਿਲੀਵਰੀ ਨਹੀਂ ਉਹਦੀ ਕਰਦੇ, ਪਰ ਅਸੀਂ ਇਹ ਜ਼ਰੂਰ ਅਕਾਊਂਟੇਬਿਲਟੀ ਚਾਹੁੰਦੇ ਆ। ਉਹ ਚੀਜ਼ ਹੁਣ ਸਾਡੇ ਮਿਨਿਸਟਰ ਡੁਕਲੋ ਪਲੱਸ ਡੋਮਿਨਿਕ ਲਬਲਾਂਕ, ਇਹ ਮਿਨਿਸਟਰ ਜਿਹੜੇ inter BC, inter provincial and federal ਮਾਮਲਿਆਂ ਦੇ ਹੈਗੇ ਆ, ਇੰਟਰ ਗਵਰਨਮੈਂਟਲ ਮਾਮਲਿਆਂ ਦੇ ਮਿਨਿਸਟਰ ਹੈਗੇ, ਇਹ ਹੁਣ ਇਹ ਗੱਲਾਂ ਕਰ ਰਹੇ ਆ ਔਰ ਮੈਂ ਪੂਰੀ ਆਸ ਰੱਖਦਾ ਕਿ ਅਸੀਂ ਇਸ ਚੀਜ਼ ਦੇ ਵਿੱਚ ਰਿਜ਼ੋਲਵ ਕਰਾਂਗੇ।
ਹੂੰ ਹੂੰ government ਦੇ।
ਸਾਡੇ ਹਜੇ ਤੱਕ ਜਿੰਨੇ ਵੀ ਪ੍ਰੋਵਿੰਸ਼ੀਅਲ ਗਵਰਨਮੈਂਟਾਂ ਦੇ ਨਾਲ ਸਮਝੌਤੇ ਹੋਏ ਆ ਜਾਂ ਅਗਰੀਮੈਂਟ ਹੋਏ ਫੰਡਿੰਗ ਦੇ, ਬੜੇ ਸਕਸੈਸਫੁਲ ਹੋਏ ਔਰ BC ਖਾਸ ਕਰਕੇ ਆਲਵੇਜ਼ ਉੱਪਰ ਰਿਹਾ ਹਮੇਸ਼ਾ।
ਇੱਕ ਚੀਜ਼ ਤੁਹਾਡੇ ਤੋਂ ਹੋਰ ਮੈਂ ਪੁੱਛਣੀ ਚਾਹੂੰਗਾ ਇਸ ਪੁਆਇੰਟ ਆਫ View ਦੇ ਨਾਲ ਕਿ ਕਿਉਂਕਿ ਜਦੋਂ ਮੈਂ ਪਹਿਲਾਂ ਕਿਹਾ ਤੁਸੀਂ ਆਪਣੀ ਰਾਈਡਿੰਗ ਨੂੰ ਰਿਪਰੈਜ਼ੈਂਟ ਕਰਦੇ ਹੋ, ਜਾ ਕੇ ਤੁਸੀਂ ਉੱਥੇ ਬੈਠਦੇ ਹੋ, ਕੀ ਉੱਥੇ ਅਜਿਹੇ ਮੁੱਦਿਆਂ ਨੂੰ ਵੀ ਧਿਆਨ 'ਚ ਰੱਖਿਆ ਜਾਂਦਾ ਜਿਹੜੇ ਤੁਹਾਡੀ ਰਾਈਡਿੰਗ ਦੇ ਨਾਲ ਸਪੈਸੀਫਿਕ ਨੇ, ਜਾਂ ਕਿ ਕੇਵਲ ਲਿਬਰਲ ਪਾਰਟੀ ਦੇ, ਕਿਉਂਕਿ ਤੁਸੀਂ ਮੈਂਬਰ ਆਫ ਪਾਰਲੀਮੈਂਟ ਹੋ, ਕੇਵਲ ਉਹਨਾਂ ਦੇ ਹਰ ਚੀਜ਼ ਨੂੰ ਹੀ ਸਪੋਰਟ ਜਿਹੜੀ ਆ ਉਹ ਕੀਤੀ ਜਾਂਦੀ ਹੈ?
ਨਹੀਂ, ਬਿਲਕੁਲ ਨਹੀਂ। ਸਾਡਾ ਜੋ ਸੂਬੇ ਦੇ ਵਿੱਚ ਜਾਂ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੇ ਹਲਕੇ ਦੇ ਵਿੱਚ ਜਿਹੜੀਆਂ ਮੰਗਾਂ ਹੈਗੀਆਂ ਜਾਂ ਲੋੜਾਂ ਹੈਗੀਆਂ, ਉਹ ਅਸੀਂ ਜਾ ਕੇ ਕਨਵੇ ਕਰ ਦਈਦੀਆਂ। Not only parliament ਦੇ ਵਿੱਚ ਵੀ, ਅਸੀਂ ਆਪਣੇ ਕਾਕਸ ਦੇ ਵਿੱਚ ਵੀ ਜਾ ਕੇ ਔਰ ਵੱਖ-ਵੱਖ ਮਿਨਿਸਟਰਾਂ ਨੂੰ ਵੀ ਦੱਸ ਦਈਦਾ ਵੀ ਆਹ ਚੀਜ਼ ਸਾਡੇ 'ਚ ਨਹੀਂ ਵਰਕ ਕਰਦੀ ਜਾਂ ਆਹ ਚੀਜ਼ ਸਾਡੇ 'ਚ ਜ਼ਰੂਰੀ ਚਾਹੀਦੀ ਆ ਜਾਂ ਆਹ ਸਾਡੇ ਕੰਸਟੀਚੁਐਂਟਸ ਕੰਪਲੇਨ ਕਰ ਰਹੇ, ਇਹਨਾਂ ਨੂੰ ਹਜੇ ਸਮਝ ਨਹੀਂ ਇਸ ਗੱਲ ਦੀ ਜਾਂ ਇਹਦੀ ਸਾਨੂੰ ਕਲੈਰਿਟੀ ਹੋਰ ਚਾਹੀਦੀ।
ਹੂੰ ਹੂੰ
ਸੋ ਸਾਡਾ ਪੂਰਾ ਫਰਜ਼ ਬਣਦਾ ਕਿ ਜੋ ਵੀ ਮਾਮਲੇ ਸਾਡੇ ਹਲਕੇ ਦੇ ਵਿੱਚ ਹੈਗੇ, ਅਸੀਂ ਕਿਉਂਕਿ ਉਹਨਾਂ ਦੇ ਨੁਮਾਇੰਦੇ ਚੁਣੇ ਆ, ਸਭ ਤੋਂ ਫਰਸਟ ਸਾਡੀ ਡਿਊਟੀ ਉਹਨਾਂ ਨੂੰ ਹੁੰਦੀ ਆ, ਫਿਰ ਸਾਡੀ ਪਾਰਟੀ ਨੂੰ ਹੁੰਦੀ ਆ ਔਰ ਫਿਰ ਗਵਰਨਮੈਂਟ ਨੂੰ ਹੁੰਦੀ, ਪਰ that has to be conveyed ਔਰ ਹਮੇਸ਼ਾ ਅਸੀਂ ਕਰਦੇ ਰਹਿੰਦੇ।
ਹੂੰ ਹੂੰ ਸਭ ਤੋਂ ਇੰਪੋਰਟੈਂਟ ਜਿਹੜਾ ਇੱਕ ਫੈਕਟਰ ਹੁਣ ਅੱਗੋਂ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆਉਣਾ, ਸਾਡੇ ਜਿਹੜੇ ਮਿਨਿਸਟਰ ਨੇ, immigration minister, he was here in last few days, ਔਰ ਉਹਨਾਂ ਦੇ ਵੱਲੋਂ ਜਿਹੜੀਆਂ ਅਨਾਉਂਸਮੈਂਟਸ ਕੀਤੀਆਂ ਗਈਆਂ ਇਮੀਗ੍ਰੇਸ਼ਨ ਨੂੰ ਲੈ ਕੇ, ਔਰ ਉਹਦਾ ਕਿਤੇ ਨਾ ਕਿਤੇ ਸਿੱਧਾ ਇੰਪੈਕਟ surrey ਦੇ ਉੱਤੇ, ਬਰੈਂਪਟਨ ਦੇ ਉੱਤੇ, ਇਹਨਾਂ ਸ਼ਹਿਰਾਂ ਦੇ ਵਿੱਚ ਪ੍ਰਮੁੱਖ ਤੌਰ ਤੇ ਦੇਖਿਆ ਜਾਏਗਾ। ਨੋ ਡਾਊਟ ਜਿਹੜੀ ਇਮੀਗ੍ਰੇਸ਼ਨ ਹੈ ਇਕੱਲੇ ਇੰਡੀਆ ਤੋਂ ਨਹੀਂ ਹੋਣੀ ਜਾਂ ਪੰਜਾਬ ਤੋਂ ਨਹੀਂ ਹੋਣੀ, ਥਰੂ ਆਊਟ ਪੂਰੀ ਦੁਨੀਆ ਦੇ ਵਿੱਚੋਂ ਜਿਹੜੇ ਸਟੂਡੈਂਟਸ ਨੇ ਉਹਨਾਂ ਨੇ ਆਉਣਾ ਜਾਂ ਇਮੀਗ੍ਰੇਸ਼ਨ ਦਾ ਜਿਹੜਾ ਜੋ ਵੀ ਰੂਪ ਰਹੇਗਾ ਉਹ ਰਹੇਗਾ। ਇਹਨੂੰ ਕਿਸ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ, ਕਿਉਂਕਿ ਸਾਡੇ ਕੋਲ ਜਿਹੜਾ ਇਨਫਰਾਸਟ੍ਰਕਚਰ ਉਹਦੀ ਬਹੁਤ ਘਾਟ ਹੈ। ਇਹ ਜਿਹੜਾ ਵਿਜ਼ਨ ਅਪਰੋਚ ਇੱਕ ਦਿੱਤੀ ਜਾ ਰਹੀ ਹੈ 5 ਲੱਖ ਬੰਦਿਆਂ ਦੀ ਜਾਂ ਜਿੰਨੇ ਵੀ ਲੋਕਾਂ ਦੀ, ਉਹਦੇ ਨਾਲ ਇਨਫਰਾਸਟ੍ਰਕਚਰ ਦੀ ਗਰੋਥ ਕਿਵੇਂ ਨਾਲ ਦੇ ਨਾਲ ਬਣਾਉਣ ਦੀ ਸੋਚ ਜਿਹੜੀ ਉਹ ਲਿਬਰਲ ਪਾਰਟੀ ਕਰ ਰਹੀ ਹੈ?
ਬਿਲਕੁਲ, ਸੋ ਇਹ ਦੋਨੇ ਚੀਜ਼ਾਂ, ਫੋਰ ਐਗਜ਼ਾਮਪਲ ਜਦੋਂ ਤੁਸੀਂ ਇਨਵਾਈਟ ਇੰਨੇ ਲੋਕ ਕਰਦੇ ਆ, ਤੁਹਾਨੂੰ ਕਾਮਿਆਂ ਦੀ ਲੋੜ ਆ, ਰਿਟਾਇਰਮੈਂਟ ਤਕਰੀਬਨ 5 ਮਿਲੀਅਨ ਸਾਡਾ ਵਰਕਫੋਰਸ ਰਿਟਾਇਰ ਹੋਣ ਨੂੰ ਫਿਰਦਾ ਔਰ ਉਹਨਾਂ ਵਾਸਤੇ ਸਾਨੂੰ 5 ਮਿਲੀਅਨ, ਸੋ ਜੇ 5 ਲੱਖ ਵੀ ਆ, 10 ਸਾਲ ਲੱਗਣੇ ਉਹ 5 ਮਿਲੀਅਨ ਪੂਰਾ ਕਰਨ ਵਾਸਤੇ, ਔਰ that's just to stabilise ਜਿਹੜਾ ਰਿਟਾਇਰ ਹੋ ਰਿਹਾ ਸੈਕਟਰ ਹੈ ਨਾ।
ਹੂੰ ਹੂੰ
ਸੋ ਉਹ ਤਾਂ ਸਾਡੀ ਨੈਸੈਸਿਟੀ ਹੈ, ਸਾਡੀ ਲੋੜ ਆ। ਉਹ ਹਾਂ, ਹਾਊਸਿੰਗ ਦੀ ਜ਼ਰੂਰ ਮਾਮਲਾ ਹੈਗਾ ਕਿ ਸਾਨੂੰ ਹਾਊਸਿੰਗ ਕ੍ਰੀਏਟ ਕਰਨੀ ਪੈਣੀ।
ਹੂੰ ਹੂੰ
ਈਵਨ ਕੱਲ੍ਹ ਪਰਸੋਂ ਮੈਂ ਦੇਖਿਆ ਐਂਡਰੂ ਪੈਟਰ, ਜੋ ਕਿ ਸਾਬਕਾ SFU ਦੇ ਪ੍ਰੈਜ਼ੀਡੈਂਟ ਹੈ, ਉਹਨੇ ਵੀ ਕਿਹਾ ਕਿ ਯੂਨੀਵਰਸਿਟੀਆਂ ਨੂੰ ਵੀ ਆਪਣਾ ਹਿੱਸਾ ਪੂਰਾ ਕਰਨਾ ਪੈਣਾ, ਇਹਨਾਂ ਨੂੰ ਵੀ ਹਾਊਸਿੰਗ ਕ੍ਰੀਏਟ ਕਰਨੀ ਚਾਹੀਦੀ ਕਿ ਸਾਰੇ ਕੰਪੋਨੈਂਟ, ਸਿਲੰਡਰ ਸਾਰੇ ਕਾਰ ਦੇ ਚੱਲਣਗੇ ਤਾਂ ਤਾਂ ਗੱਡੀ ਵਧੀਆ ਚੱਲਦੀ ਆ।
ਹੂੰ
ਸੋ ਅਸੀਂ ਤਾਂ ਦੇ ਨੈਸ਼ਨਲ ਹਾਊਸਿੰਗ ਸਟ੍ਰੈਟਜੀ ਕੀਤੀ ਆ। ਆਈ ਥਿੰਕ ਅੱਜ ਵੀ ਵਧੀਆ ਅਨਾਉਂਸਮੈਂਟ surrey ਵਾਸਤੇ ਆਉਣੀ ਆ, ਜਿਹੜੇ ਕਿ ਰੈਪਿਡ ਹਾਊਸਿੰਗ ਇਨੀਸ਼ੀਏਟਿਵ ਪਰ ਜੇ surrey ਅਵਾਰਡ ਹੋ ਰਿਹਾ।
ਹੂੰ ਹੂੰ
ਪਰ ਓਵਰਆਲ I think ਜਿਹੜੀਆਂ ਇੰਪੋਰਟੈਂਟ ਚੀਜ਼ਾਂ ਹੈਗੀਆਂ ਕਿ ਹੁਣ ਕਨਵਰਸੇਸ਼ਨ ਸ਼ੁਰੂ ਹੋ ਗਈ, ਜਿੱਥੇ ਕਿ ਅੱਗੇ ਪ੍ਰੋਵਿੰਸ ਵੀ ਡਿਨਾਈਲਸ ਹੁੰਦਾ ਸੀਗਾ। ਤੁਸੀਂ ਡੇਵਿਡ ਈਬੀ ਨੂੰ ਪਹਿਲਾਂ ਕਦੇ ਨਹੀਂ ਸੁਣਿਆ, ਹੁਣ ਡੇਵਿਡ ਈਬੀ ਵੀ ਕਹਿੰਦਾ ਕਿ ਨਹੀਂ, ਡਾਇਰੈਕਟ ਲੈਜਿਸਲੇਸ਼ਨ ਚਾਹੀਦੀ ਆ, ਜ਼ੋਨਿੰਗ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਜਦੋਂ ਜ਼ੋਨਿੰਗ ਹੋਈ ਆ ਹਾਈ ਰਾਈਜ਼ ਦੀ ਜਾਂ ਮਲਟੀ ਫੈਮਿਲੀ ਉੱਤੇ ਬਣਨੇ ਚਾਹੀਦੇ ਆ ਔਰ ਜਲਦੀ ਬਣਨੇ ਚਾਹੀਦੇ। ਹੁਣ ਸਿਟੀਜ਼ ਨੂੰ ਵੀ ਵਿੱਚ ਲਿਆਂਦਾ ਗਿਆ। ਅਸੀਂ ਵੀ ਉਹਦੇ ਵਾਸਤੇ ਸਭ ਤੋਂ ਪਹਿਲਾਂ 4 ਬਿਲੀਅਨ ਡਾਲਰ ਦਾ ਫੰਡ ਮੂਹਰੇ ਰੱਖਿਆ ਕਿ ਜਿਹੜੀਆਂ ਸਿਟੀਜ਼ ਜਲਦੀ ਤੋਂ ਜਲਦੀ ਜ਼ਿਆਦਾ ਯੂਨਿਟ ਬਣਾਉਣਗੀਆਂ, ਉਹਨਾਂ ਨੂੰ ਉਹਦੇ ਵਿੱਚੋਂ ਫੰਡਿੰਗ ਮਿਲੂਗੀ ਤਾਂ ਕਿ ਹੋਰ ਪਲਾਨ ਚੈਕਰ, ਸਰਵਿਸ ਸਟਾਫ ਆਪਣੇ ਲੋੜ ਅਨੁਸਾਰ ਲੈ ਸਕਣ। ਸੋ ਇਹ ਕਨਵਰਸੇਸ਼ਨ ਅਸੀਂ ਜਿੱਦਾਂ ਅਸੀਂ ਇਮੀਗ੍ਰੇਸ਼ਨ ਦੀ ਸਟ੍ਰੈਟਜੀ ਬਣਾਉਂਦੇ ਰਹੇ, ਉਹਦੇ ਨਾਲ ਹੀ ਹਾਊਸਿੰਗ ਦੀ ਸਟ੍ਰੈਟਜੀ, ਜਿਹੜੀ ਕਿ ਪਹਿਲੀ ਵਾਰੀ ਫੈਡਰਲ ਗਵਰਨਮੈਂਟ ਨੇ ਤਕਰੀਬਨ ਮੈਂ ਕਿਹਾ 50 ਸਾਲ ਬਾਅਦ ਹਾਊਸਿੰਗ ਦੀ ਸਟ੍ਰੈਟਜੀ ਕੀਤੀ ਆ।
ਪਰ ਇਹਦੇ 'ਚ ਇਹਦੇ ਚ ਇਮੀਗ੍ਰੇਸ਼ਨ ਦੇ ਵਿੱਚ ਇੱਕ ਖਾਸ ਤੌਰ ਦੇ ਉੱਤੇ ਜਦੋਂ ਮੈਂ ਇਮੀਗ੍ਰੇਸ਼ਨ ਦੀ ਗੱਲ ਕਰਦਾ, ਨਾਲ ਮੈਂ ਇਮੀਗ੍ਰੇਸ਼ਨ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰ ਰਿਹਾ। ਤੁਸੀਂ ਦੇਖਿਆ, ਤੁਸੀਂ ਖੁਦ ਇਹਦੇ 'ਚ ਇੱਕ ਤੁਹਾਨੂੰ ਵਿਟਨੈਸ ਬਣ ਕੇ ਵੀ ਤੁਸੀਂ ਦੇਖਿਆ ਔਰ ਤੁਸੀਂ ਪਾਰਟੀ ਬਣ ਕੇ ਵੀ ਦੇਖਿਆ। ਤੁਹਾਨੂੰ ਮੈਂ ਪਾਰਟੀ ਬਣ ਕੇ ਤਾਂ ਕਹਿ ਰਿਹਾ ਕਿਉਂਕਿ ਤੁਹਾਡੇ ਤੱਕ ਬਹੁਤ ਕੰਪਲੇਂਟਸ ਆਈਆਂ ਸੀ ਜਦੋਂ ਕੁਝ ਕਾਲਜਸ ਅਜਿਹੇ ਸੀ ਜਿਹੜੇ ਕਿ ਬੱਚਿਆਂ ਦਾ ਐਕਸਪਲੋਇਟੇਸ਼ਨ ਕਰ ਰਹੇ ਸੀ। ਸੋ ਜਿਹੜੀ ਪ੍ਰੋਐਕਟਿਵ ਅਪਰੋਚ ਹੈ, ਉੱਥੇ ਲਿਬਰਲ ਪਾਰਟੀ ਕਿੱਥੇ ਖੜੀ ਹੈ ਜਦੋਂ ਇਮੀਗ੍ਰੇਸ਼ਨ ਦੀ ਗੱਲ ਕੀਤੀ ਜਾਂਦੀ ਹੈ ਕਿ ਇੰਟਰਨੈਸ਼ਨਲ ਸਟੂਡੈਂਟ ਅਸੀਂ ਧੜਾ ਧੜ ਬੁਲਾਉਣਾ ਤਾਂ ਚਾਹੁੰਦੇ ਹਾਂ, ਪਰ ਇੱਥੇ ਕਈ ਐਸੇ ਇੰਸਟੀਚਿਊਟਸ ਨੇ ਜਾਂ ਕਾਲਜਸ ਸੋ ਕਾਲਡ ਨੇ ਜਿਹੜੇ ਬੱਚਿਆਂ ਨੂੰ ਐਕਸਪਲੋਇਟ ਕਰਦੇ ਆ, ਉਹਨਾਂ ਦੇ ਉੱਤੇ ਪ੍ਰੋਐਕਟਿਵ ਅਪਰੋਚ ਜਾਂ ਡੈਟਰੈਂਸ ਜਿਹੜੀ ਉਹ ਕਿਵੇਂ ਰਹੇਗੀ?
ਸੋ ਦੇਖੋ, ਇਹ ਅਗੇਨ ਉਹ ਜਿਹੜਾ ਲੀਵਰਸ ਆਫ ਗਵਰਨਮੈਂਟ ਜਾਂ ਕਹ ਲਓ ਲੈਵਲਸ ਆਫ ਗਵਰਨਮੈਂਟ, ਜਿਹੜੀ ਐਕਚੁਅਲ ਸੁਪਰਵਿਜ਼ਨ, ਓਵਰਸਾਈਟ ਯੂਨੀਵਰਸਿਟੀ ਜਾਂ ਕਾਲਜਾਂ ਦੀ ਹੈ, ਉਹ ਸਾਰੀ ਪ੍ਰੋਵਿੰਸ ਦੀ ਜ਼ਿੰਮੇਵਾਰੀ ਆ। ਪ੍ਰੋਵਿੰਸ ਦਿੰਦਾ ਲਾਇਸੈਂਸ ਕਾਲਜ ਵੀ ਕਾਲਜ ਹੋ ਸਕਦਾ, ਕਾਲਜ ਨੂੰ ਡਿਪਲੋਮਾ ਗ੍ਰਾਂਟਿੰਗ, ਡਿਗਰੀ ਗ੍ਰਾਂਟਿੰਗ, ਜੋ ਵੀ ਉਹਨੂੰ ਦਰਜਾ ਉਹ ਪ੍ਰੋਵਿੰਸ ਦਿੰਦਾ। ਪ੍ਰੋਵਿੰਸ ਹੀ ਕਹਿੰਦਾ ਕਿ ਇਹ ਨਾ ਕ੍ਰਾਈਟੇਰੀਆ ਮੀਟ ਕਰ ਲਿਆ ਤਾਂ ਕਿ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ ਹੋ ਸਕਦਾ, ਤਾਂ ਕਿ ਇੱਥੇ ਇੰਟਰਨੈਸ਼ਨਲ ਸਟੂਡੈਂਟ ਆ ਕੇ ਪੜ੍ਹ ਸਕਦਾ। ਇਹ ਸਾਰਾ ਪ੍ਰੋਵਿੰਸ ਦਿੰਦਾ। BC ਦੇ ਵਿੱਚ ਤੁਸੀਂ ਦੇਖੋਗੇ, ਮੈਂ ਇਹਨਾਂ ਨੂੰ ਚਾਹੇ ਪਹਿਲਾਂ ਲਿਬਰਲ ਸਰਕਾਰ ਸੀ, ਹੁਣ NDP ਸਰਕਾਰ, ਇਨੀ ਮੱਚ ਬੈਟਰ। ਮੈਂ ਜਦੋਂ ਅਕ੍ਰੋਸ ਦਾ ਨੇਸ਼ਨ ਦੇਖਦਾ, ਵੱਡੇ ਸੂਬਿਆਂ ਨਾਲੋਂ, ਕਬੈਕ ਤੇ ontario ਨਾਲੋਂ ਮੱਚ ਬੈਟਰ ਸੁਪਰਵਿਜ਼ਨ ਕੀਤੀ ਹੈ ਕਾਲਜ ਦੀ। ਸਾਡੇ ਇੱਥੇ ਤਦੇ ਬਾਲੇ ਤੁਹਾਡਾ ਇੱਥੇ ਸ਼ੋਅ ਤੇ ਵੀ ਬਹੁਤ ਘੱਟ ਪ੍ਰੋਬਲਮ ਆਈਆਂ ਕਿ BC ਦੇ ਵਿੱਚ ਐਕਸਪਲੋਇਟੇਸ਼ਨ ਚੱਲਦਾ ਵਾ।
ਕੁਬੈਕ ਦੇ ਵਿੱਚ ਜ਼ਿਆਦਾ ਰਹੀਆਂ ਆ।
ਕਬੈਕ 'ਚ ਬਹੁਤ ਜ਼ਿਆਦਾ, ontario 'ਚ ਬਹੁਤ ਪ੍ਰੋਬਲਮ ਹੈ। ਉੱਥੇ ਕਹਿੰਦੇ ਮਾਲਾਂ ਦੇ ਵਿੱਚ ਵੀ, ਸਟ੍ਰਿਪ ਮਾਲ ਦੇ ਵਿੱਚ ਵੀ ਕਾਲਜ ਖੁੱਲੇ ਆ, ਬੇਸਮੈਂਟਾਂ 'ਚ ਵੀ ਰੂਮਰ ਆ ਕਹਿੰਦੇ ਕਿ ਖੁੱਲੇ ਆ।
ਹੂੰ ਹੂੰ
ਸੋ ਉਹ ਚੀਜ਼ ਗਲਤ ਹੈ, ਉੱਥੇ ਕੰਪਲੇਂਟ ਵੀ ਜ਼ਿਆਦੀ ਹੈ। ਇੱਥੇ I think quality of education, ਉੱਥੇ ontario ਦਾ ਮਿਨਿਸਟਰ ਜਿਹੜੇ ਸੀਗੇ ਉਹ ਡਿਨਾਇਲ ਦੇ ਵਿੱਚ ਆ ਕਿ ਸਾਡੇ ਕੋਈ ਪ੍ਰੋਬਲਮ, ਉਹ ਸਾਡੇ ਤੇ ਕਹਿੰਦੇ ਵੀ ਵੀਜ਼ੇ ਤੇ ਤੁਸੀਂ ਦਿੰਦੇ, ਪਰ ਅਸੀਂ ਵੀਜ਼ੇ ਉਹਨੂੰ ਦਿੰਦੇ ਆ ਜਿਹੜਾ ਪ੍ਰੋਵਿੰਸ ਕਹਿੰਦਾ ਕਿ ਕਾਲਜ ਹੈਗਾ, ਇਹ ਇਹਨਾਂ ਦਾ ਕਰਿਕੂਲਮ ਠੀਕ ਆ। ਸੋ ਇਹ ਤੇ ਪ੍ਰੋਵਿੰਸ, ਸੂਬਿਆਂ ਦੀ ਜ਼ਿੰਮੇਵਾਰੀ ਜ਼ਿਆਦਾ। ਇੱਥੇ ਤੁਹਾਨੂੰ ਯਾਦ ਹੋਊਗਾ ਕਿ ਅਮਰੀਕ ਵਿਰਕ ਹੋਣੀ ਜਦੋਂ ਪੋਸਟ ਸੈਕੰਡਰੀ ਮਿਨਿਸਟਰ, ਉਹਨੇ ਕਾਫੀ ਕ੍ਰੈਕਡਾਊਨ ਕੀਤਾ ਸੀਗਾ ਜਿਹੜੇ ਇਲੈਜਿਟਮੇਟ ਜਾਂ ਐਕਸਪਲੋਇਟ ਕਰਦੇ, ਜਾਂ ਜਦੋਂ ਕਲਾਸ ਪਹੁੰਚਦੇ ਕੁਛ ਕਲਾਸ ਹੀ ਨਹੀਂ ਹੈਗੀ ਉੱਥੇ, ਦੋ ਜਣੇ ਬੈਠੇ ਆ।
ਹੂੰ ਹੂੰ ਬਟ ਕਿਹਨੂੰ ਰਿਸਪੌਂਸਿਬਲ ਠਹਿਰਾਇਆ ਜਾਏ ਜੇ ਬੱਚੇ ਇੱਥੇ ਆ ਜਾਂਦੇ ਆ, ਉਹਨਾਂ ਨੂੰ ਕਲਾਸਿਸ ਲਾਉਣ ਦੇ ਵਾਸਤੇ ਜਗ੍ਹਾ ਹੀ ਨਹੀਂ ਮਿਲਦੀ, ਉਹਨਾਂ ਨੂੰ ਘਰ ਦੇ ਵਿੱਚ ਹੀ ਬਿਠਾਇਆ ਜਾਂਦਾ ਕਿ ਆਪਣੇ ਲੈਪਟਾਪ ਖੋਲ੍ਹ ਕੇ ਹੀ ਪੜ੍ਹੀ ਜਾਓ ਔਰ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਇਹ ਕੈਂਪਸ ਵੀ ਕੋਈ ਹੈ।
ਹੈਗਾ।
ਸੋ ਬੱਚਾ ਕਿਹਨੂੰ ਰਿਸਪੌਂਸਿਬਲ ਠਹਿਰਾਏ?
ਇਹ ਬੱਚੇ ਨੂੰ ਦੇਖੋ, ਇਹਨਾਂ ਨੂੰ BC ਦੇ ਜਾਂ ਜਿਹੜੇ ਸੂਬੇ ਦੇ ਹੈਗੇ ਆ, ਉਹਨਾਂ ਦੀ Ministry of Education, post secondary education ਨੂੰ ਕੰਪਲੇਨ ਕਰਨਾ ਚਾਹੀਦਾ, ਆਪਣੇ ਲੋਕਲ MLA ਨੂੰ, ਔਰ ਉਹਨਾਂ ਨੂੰ ਐਜ਼ ਅ ਗਰੁੱਪ ਬਣ ਕੇ ਉਹਨਾਂ ਨੂੰ ਜਾ ਕੇ ਮਿਲਣਾ ਚਾਹੀਦਾ ਕਿ ਇਹ ਬਿਲਕੁਲ ਗਲਤ ਆ।
ਹੂੰ ਹੂੰ
ਔਰ ਉਹ ਵੀ ਤਰੀਕੇ ਨਾਲ ਕਰਨਾ ਪਊਗਾ ਕਿ ਇਹ ਵੀ ਨਹੀਂ ਕਰ ਸਕਦੇ ਕਿ ਜਾ ਕੇ ਬੰਦ ਕਰ ਦਿਓ ਇੱਕਦਮ, ਫਿਰ ਕਬੈਕ ਵਾਲੀ ਸਿਚੁਏਸ਼ਨ ਹੋ ਜਾਵੇ ਕਿ ਸਾਰੇ ਉਹਨਾਂ ਦੇ ਉੱਤੇ ਐਨਫੋਰਸਮੈਂਟ ਚਾਹੀਦੀ, ਉਹਨਾਂ ਦੀ ਸਪੋਰਟ ਚਾਹੀਦੀ, ਫਿਰ ਅਸੀਂ ਕਰਾਂਗੇ। ਅਸੀਂ ਉਹਨਾਂ ਦੀ ਜਿੱਥੇ ਇਮੀਗ੍ਰੇਸ਼ਨ ਪੱਖੋਂ ਆ ਉਹ ਸਪੋਰਟ, ਉਹਨਾਂ ਨੂੰ ਪੱਕੇ ਕਰਨ ਦੀ ਸਪੋਰਟ, ਉਹ ਸਾਡੀ ਜ਼ਿੰਮੇਵਾਰੀ। ਜਿਹੜੀ ਪ੍ਰੋਪਰ ਪੜ੍ਹਾਈ ਦੇਣੀ ਆ ਉਹ ਪ੍ਰੋਵਿੰਸ ਦੀ ਜ਼ਿੰਮੇਵਾਰੀ।
ਪਰ ਕੀ IRCC ਦੀ ਇਹ ਜ਼ਿੰਮੇਵਾਰੀ ਨਹੀਂ ਨਾਲ ਬਣਦੀ? ਆਈ ਨੋ ਤੁਸੀਂ ਮਿਨਿਸਟਰ ਨਹੀਂ ਹੋ, ਬਟ ਤੁਸੀਂ ਆਵਾਜ਼ ਜ਼ਰੂਰ ਪਹੁੰਚਾ ਸਕਦੇ ਹੋ ਕਿ IRCC ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਿਹੜੇ ਜਿਹੜੇ ਮੁਲਕਾਂ ਤੋਂ ਇੰਟਰਨੈਸ਼ਨਲ ਸਟੂਡੈਂਟਸ ਆ ਰਹੇ ਆ, ਉਹਨਾਂ ਮੁਲਕਾਂ ਦੇ ਨਾਲ ਅਜਿਹਾ ਕੋਈ ਸਮਝੌਤਾ ਕੀਤਾ ਜਾਏ ਜਾਂ ਉਹਨਾਂ ਨੂੰ ਉੱਥੇ ਤੱਕ ਕੋਈ ਅਵੇਅਰਨੈਸ ਕੈਂਪੇਨਸ ਐਸੀਆਂ ਚਲਾਈਆਂ ਜਾਣ ਕਿ ਭਾਈ ਆਪਣੇ ਕਾਲਜ ਕਿਹੜੇ ਚੁਣਨੇ ਆ, ਕੀ ਕੀ ਪੈਰਾਮੀਟਰ ਹੋਣਾ ਚਾਹੀਦਾ ਕਾਲਜ ਚੁਣਨ ਦੇ ਵਿੱਚ, ਤਾਂ ਕਿ ਬੱਚੇ ਜਿਹੜੇ ਉੱਥੋਂ ਆ ਰਹੇ ਆ, ਉਹਨਾਂ ਦੇ ਮਾਪੇ ਆ, ਉਹ ਵੀ ਆਪਣੀ ਥੋੜ੍ਹੀ ਰਿਸਰਚ ਕਰ ਲੈਣ ਇਸ ਪਾਸੇ, ਕਿਉਂਕਿ ਉੱਧਰ ਵੀ ਹਾਲਾਤ ਅਜਿਹੇ ਨੇ ਜਿੱਥੇ ਜਿਹੜੇ ਏਜੰਟਸ ਨੇ ਉਹ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਬੱਚਿਆਂ ਨੂੰ ਤੋਰ ਦਿੰਦੇ ਆ ਔਰ ਇੱਥੇ ਆ ਕੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਰਨਾ ਕੀ ਹੈ।
ਸੋ ਉਹ ਦੇਖੋ, ਸਾਡੇ ਵੈਬਸਾਈਟ ਦੇ ਵਿੱਚ ਜੇ ਤੁਸੀਂ IRCC ਦੀ ਵੈਬਸਾਈਟ ਤੇ ਜਾਓ, ਉੱਤੇ ਡੈਜ਼ਿਗਨੇਟਿਡ ਲਰਨਿੰਗ ਦਾ ਦਰਜਾ ਕਿਹੜਾ ਕਾਲਜ ਹੈਗਾ ਕਿ ਨਹੀਂ ਹੈਗਾ, ਉਹਦੇ ਉੱਤੇ ਆਉਂਦਾ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਇਹ ਡੈਜ਼ਿਗਨੇਟਿਡ ਲਰਨਿੰਗ ਹੈਗਾ ਕਿ ਨਹੀਂ। ਫਿਰ ਜੇ ਇਹਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਕਿ ਨਹੀਂ ਮਿਲਦਾ, ਉਹ ਵੀ ਉਹਨਾਂ ਦੀ ਸਾਈਟ ਦੇ ਉੱਤੇ ਹੈਗੇ। ਸੋ ਉਹ ਰਿਸਰਚ ਔਰ ਨਿਆਣੇ ਹੋਣਹਾਰ ਆ ਜਿਹੜੇ ਇੰਟੈਲੀਜੈਂਟ ਬੱਚੇ ਜਿਹੜੇ ਉੱਤੇ ਜਾ ਕੇ ਦੇਖ ਸਕਦੇ ਆ ਕਿ ਹਾਂ, ਇਹਨੂੰ ਜਦੋਂ ਮੈਂ ਆਇਆ ਮੈਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਣਾ ਜਾਂ ਆਹ ਪ੍ਰਾਈਵੇਟ ਕਾਲਜ ਆ, ਮੈਨੂੰ ਨਹੀਂ ਮਿਲਣਾ। ਇਹ ਸਾਰਾ ਉੱਤੇ ਨੈਟ ਦੇ ਉੱਤੇ ਹੈਗਾ, IRCC ਦੀ ਵੈਬਸਾਈਟ ਤੇ ਹੈਗਾ। ਉਹਨੇ ਈਵਨ ਲਿੰਕ ਵੀ ਲਾਇਆ ਜੇ ਤੁਹਾਡੇ ਕੋਲ ਹੋਰ ਫਰਦਰ ਕੁਐਸਚਨ। ਪਰ ਜਿਹੜੀ ਸੁਪਰਵਿਜ਼ਨ ਕਿ ਯੂਨੀਵਰਸਿਟੀ ਜਾਂ ਕਾਲਜ ਜਿਹੜਾ ਖਾਸ ਕਰਕੇ ਕਾਲਜ ਆ ਵੀ ਇਹ ਚੰਗਾ ਪੜ੍ਹਾਉਂਦਾ ਜਾਂ ਮਾੜਾ ਪੜ੍ਹਾਉਂਦਾ, ਇਨ ਕਲਾਸ ਪੜ੍ਹਾਉਂਦਾ ਜਾਂ ਨਹੀਂ, ਉਹ ਪ੍ਰੋਵਿੰਸ ਦੀ ਜ਼ਿੰਮੇਵਾਰੀ ਹੈ। ਪ੍ਰੋਵਿੰਸ ਸਾਨੂੰ ਦੱਸਦਾ ਕਿ ਇਹਨੇ ਆਪਣਾ ਕ੍ਰਾਈਟੀਰੀਆ ਪਾਸ ਕੀਤਾ ਹੈ, ਡੈਜ਼ਿਗਨੇਟਿਡ ਲਰਨਿੰਗ ਦਾ ਦਰਜਾ ਇਹਨੂੰ ਦੇ ਦਿਓ। ਜਿਵੇਂ ਡਰਾਈਵਰ ਲਾਇਸੈਂਸ BC government ਦਿੰਦੀ, ਅਸੀਂ ਕਹਿ ਦਿੰਦੇ ਹਾਂ ਤੁਸੀਂ ਹਾਈਵੇ 1 ਤੇ ਚਲਾ ਸਕਦੇ ਕਿਉਂਕਿ ਤੁਹਾਡੇ ਕੋਲ BC ਦਾ ਕਲਾਸ 1 ਹੈਗਾ।
ਮੇਰੇ ਖਿਆਲ ਨਾਲ IRCC ਨੂੰ ਕੋਈ ਨੰਬਰਸ ਰੱਖ ਦੇਣੇ ਚਾਹੀਦੇ ਆ ਕਿ ਫਲਾਣੇ ਜਿਹੜਾ ਪ੍ਰੋਵਿੰਸ ਹੈ ਉਹਦੀ ਮਾਰਕਿੰਗ ਇੰਨੀ ਹੈ, ਚੰਗੀ ਮਾਰਕਿੰਗ ਹੈ ਜਾਂ ਮਾੜੀ ਮਾਰਕਿੰਗ ਹੈ ਕਾਲਜਸ ਵਾਈਜ਼।
ਨਹੀਂ, ਹਾਂ।
ਘੱਟੋ ਘੱਟ ਬੱਚੇ ਇੱਕ ਜਦੋਂ ਇੰਡੈਕਸ ਆਪਾਂ ਦੇਖਦੇ ਹਾਂ, ਇੱਕ ਪਹਿਲੀ ਜਦੋਂ ਦੇਖਦੇ ਹਾਂ ਨਜ਼ਰ ਦੇ ਨਾਲ, ਤਾਂ ਪਤਾ ਲੱਗ ਜੇ ਕਿ ਕਿਹੜੇ ਸੂਬੇ ਜਾਣਾ ਚਾਹੀਦਾ, ਕਿਹੜਾ ਸੂਬਾ ਜਿਹੜਾ ਥੋੜ੍ਹਾ ਜਿਹਾ ਇਸ ਮਾਮਲਿਆਂ ਦੇ ਵਿੱਚ ਛੇਤੀ ਕਿਤੇ ਇੰਨਾ ਲੀਨੀਐਂਟ ਨਹੀਂ ਹੈ ਕਿ ਹਰੇਕ ਨੂੰ ਕਾਲਜ ਖੋਲ੍ਹਣ ਦੀ ਆਜ਼ਾਦੀ ਜਿਹੜੀ ਉਹ ਦੇ ਦਿੰਦਾ।
ਪਤਾ ਲੱਗ ਜਾਵੇ, ਹਾਂਜੀ, ਦਿੱਤੀ ਜਾਵੇ, ਹਾਂ।
ਆਪਣੇ ਕੋਲ ਸਮਾਂ ਘੱਟ ਜਾਣਾ, ਜਾਂਦੇ ਜਾਂਦੇ ਇੱਕ ਸਵਾਲ ਤੁਹਾਡੇ ਕੋਲ ਜ਼ਰੂਰ ਪੁੱਛਣਾ ਸਾਡੀ ਸੇਫਟੀ ਦੇ ਬਾਰੇ। Canada ਦੀ ਸੇਫਟੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਇੰਟਰਨੈਸ਼ਨਲ ਲੈਵਲ ਤੇ, ਚੀਨ ਬਹੁਤ ਘੁਸਪੈਠ ਕਰ ਰਿਹਾ। ਕਮਿਊਨਿਸਟ ਪਾਰਟੀ ਆਫ ਚਾਈਨਾ ਜਿਹੜੀ ਹੈ ਉਹ ਇੱਥੇ ਧਨ ਰਾਸ਼ੀ ਭੇਜ ਰਹੀ ਹੈ, ਅਜਿਹੀਆਂ ਰਿਪੋਰਟਸ ਆ ਗਈਆਂ। ਸਾਡੀ ਸੀਸਿਸ ਜਿਹੜੀ ਸਪਾਈ ਏਜੰਸੀ ਹੈ ਉਹ ਕਹਿ ਰਹੀ ਹੈ, ਪ੍ਰਾਈਮ ਮਿਨਿਸਟਰ ਕਹਿ ਰਹੇ ਹੈ। How do you see it?
ਦੇਖੋ, ਸੋ ਇਹ ਬਹੁਤ ਇੰਪੋਰਟੈਂਟ ਹੈ। ਫੋਰਨ ਇੰਟਰਫੀਰੈਂਸਸ ਖਾਸ ਕਰਕੇ ਸਾਡੇ ਪੋਲੀਟੀਕਲ ਸਿਸਟਮ 'ਚ ਬਹੁਤ ਇੰਪੈਰੇਟਿਵ ਕਿ ਅਸੀਂ ਇੱਥੇ ਕੰਟਰੋਲ ਕਰੀਏ। ਅਸੀਂ ਜਦ ਦੇ ਆਏ ਤਕਰੀਬਨ 1 ਬਿਲੀਅਨ ਡਾਲਰ ਦਾ ਅਸੀਂ ਸਾਈਬਰ ਸਿਕਿਉਰਿਟੀ ਸੈਂਟਰ ਖੋਲ੍ਹਿਆ ਹੁਣ, ਜਿਹੜਾ ਕਿ ਜਿਹੜਾ ਸਾਈਬਰ ਦੇ ਨਾਲ ਜਿਹੜਾ ਇਨਫਲੂਐਂਸ ਕਰਦੇ ਆ, ਚਾਹੇ ਵੀ ਚੈਟ ਦੇ ਉੱਤੇ, ਚਾਹੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ, ਉਹਨੂੰ ਮੋਨੀਟਰ ਕਰਨਾ, ਟਰੋਲਸ ਨੂੰ ਕੰਟਰੋਲ ਕਰਨਾ। ਦੂਸਰੇ ਪਾਸੇ ਜਿਵੇਂ ਖਬਰ ਨਿਕਲੀ ਸੀ ਕਿ ਉਹਨੇ ਪੁਲਿਸ ਸਟੇਸ਼ਨ ਇੱਥੇ ਖੋਲ੍ਹੇ ਆ, ਇਹਨਾਂ ਵਾਸਤੇ ਪੁਲਿਸ ਦੀ ਸੀਸਿਸ ਦੀ ਇਨਫੋਰਸਮੈਂਟ ਇਹ ਜ਼ਿਆਦਾ ਵਧਾਈ ਜਾ ਰਹੀ ਆ।
ਹੂੰ ਹੂੰ
ਸੋ ਗਵਰਨਮੈਂਟ ਨੇ ਹੁਣ ਸਟ੍ਰੈਟਜੀ, ਏਸ਼ੀਆ ਪੈਸੀਫਿਕ ਸਟ੍ਰੈਟਜੀ ਵੀ ਕੀਤੀ ਹੈ ਵੀ ਚਾਈਨਾ ਨਾਲ ਕਿਵੇਂ ਡੀਲ ਕਰਨਾ, ਬਾਕੀ ਕੰਟਰੀਆਂ ਨਾਲ ਹੁਣ ਵੱਧ ਆਪਣਾ ਇਨਵੋਲਵਮੈਂਟ ਕਰੋ, ਵੀਅਤਨਾਮ, ਥਾਈਲੈਂਡ, ਇੰਡੀਆ ਈਵਨ, ਤਾਂ ਜਿੱਥੇ ਉਹ ਫੋਰਨ ਇੰਟਰਫੀਰੈਂਸ ਹੁੰਦਾ ਉਹ ਉੱਥੇ ਕੰਟਰੋਲ ਕਰੋ। ਸੋ ਟੂ ਲੀਵਰ ਸਟ੍ਰੈਟਜੀ ਕਰੋ, ਜਿੱਥੇ ਵਪਾਰੀਆਂ ਨੂੰ ਲੋੜ ਆ ਉਹ ਪ੍ਰੋਡਕਟ ਉੱਥੋਂ ਲਿਆਉਂਦੇ, ਉਹਨਾਂ ਨੂੰ ਕਰਨ ਦਿਓ, ਪਰ ਜਿੱਥੇ ਹਿਊਮਨ ਰਾਈਟਸ ਰੈਕੋਰਡ ਇਨਫਰਿੰਜ ਹੁੰਦੇ, ਜਿਵੇਂ ਵੀਗਰਸ ਨੂੰ ਸਲੇਵਰੀ ਦੇ ਤੌਰ ਤੇ ਵਰਤਿਆ ਜਾਂਦਾ ਉਹਨਾਂ ਨੂੰ ਕਾਟਨ ਦੇ ਵਿੱਚ ਬਣਾਉਣ ਵਾਸਤੇ, ਉਹਦੇ ਉੱਤੇ ਹੋਰ ਸਖਤੀਆਂ ਕੀਤੀਆਂ ਜਾਣਗੀਆਂ। ਸੋ ਇਹ ਜਿਹੜਾ ਅੱਗੇ ਕਹਿ ਲਓ ਮੌਕਾ ਦਿੱਤਾ ਸੀਗਾ ਚਾਈਨਾ ਨੂੰ ਵੀ ਤੁਸੀਂ ਹੁਣ ਗਲੋਬਲ ਕਮਿਊਨਿਟੀ 'ਚ ਆ ਗਏ ਆ, ਵਰਲਡ ਬੇਸ ਆਰਡਰ ਦੇ ਵਿੱਚ, ਤੁਸੀਂ ਵਰਲਡ ਟ੍ਰੇਡਿੰਗ ਬੇਸ ਆਰਡਰ ਵਿੱਚ ਆਉਂਦੇ, ਉਹਨੇ ਜਦੋਂ ਹੁਣ ਫੇਲ ਉਹ ਮੈਟ੍ਰਿਕਸ ਕੀਤੇ ਆ, ਟਰਸਟ ਉਹਨੇ ਆਪਣਾ ਤੋੜਿਆ, ਉਹਦੇ ਨਾਲ ਹੁਣ ਸਖਤੀਆਂ ਵੀ ਤਦੇ ਹੋਣ ਲੱਗ ਪਈਆਂ ਹੁਣ ਯੂਐਸ ਤੇ।
ਹੂੰ ਹੂੰ
ਔਰ ਡੋਮੈਸਟਿਕ ਅਸੀਂ ਇੰਡਸਟਰੀ ਵੀ ਵਧਾਉਣ ਲੱਗ ਪਏ, ਜਿਹੜੀ ਕ੍ਰਿਟੀਕਲ ਚੀਜ਼ਾਂ, ਚਾਹੇ ਉਹ ਵੈਕਸੀਨਸ ਆ, ਚਾਹੇ ਬੈਟਰੀਜ਼ ਆ, ਚਾਹੇ ਲਿਥੀਅਮ ਆ, ਚਾਹੇ ਸਾਡੇ ਕ੍ਰਿਟੀਕਲ ਮਿਨਰਲਸ, ਉਹ ਵੀ ਤੁਸੀਂ ਦੱਸ ਦਿੱਤਾ ਕਿ ਅਸੀਂ ਆਲਰੇਡੀ ਆਰਡਰ ਕਰ ਦਿੱਤਾ ਕਿ ਜਿਹੜੀਆਂ ਉਹ ਕੰਪਨੀਆਂ Canada ਦੇ ਵਿੱਚ ਕੰਟਰੋਲ ਕਰਦੇ ਸੀ, they are now obliged to sell their shares and Canadian owned ਜਾਂ ਕੋਈ ਡੋਮੈਸਟਿਕਲੀ ਓਨਡ ਹੀ ਹੋਣਗੀਆਂ।
ਹੂੰ
ਸੋ ਇਹ ਹੁਣ ਸਟ੍ਰੈਟਜੀ ਚੇਂਜ ਕੀਤੀ ਗਈ, ਜਿੱਥੇ ਉਹਨਾਂ ਨੂੰ ਮੌਕਾ ਅੱਗੇ ਦਿੱਤਾ ਸੀ ਦੇਣ ਨੂੰ ਵੀ ਤੁਸੀਂ ਪ੍ਰੋਪਰਲੀ ਦੁਨੀਆ ਦੇ ਵਿੱਚ ਹਿੱਸਾ ਲਓ, ਹੁਣ ਉਹਨਾਂ ਨੂੰ ਚੇਤਾਵਨੀ ਵੀ ਦੇ ਦਿੱਤੀ ਕਿ ਤੁਸੀਂ ਆਪਣਾ ਬੋਰੀ ਬਿਸਤਰਾ ਚੱਕੋ, ਹਾਂ ਟ੍ਰੇਡ ਕਰੋ, ਪਰ ਜਿੱਥੇ ਗੱਲ ਤੁਸੀਂ ਤੋੜੋਗੇ ਜਾਂ ਇਨਫਰਿੰਜ ਕਰੋਗੇ ਸਾਡੇ ਹੱਕ, ਉੱਥੇ ਟ੍ਰੇਡ ਨਹੀਂ ਹੋਊਗਾ।
ਹੂੰ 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 ਔਰ ਜਾਂਦੇ ਜਾਂਦੇ ਆਪਣੇ ਵੱਲੋਂ ਕੀ ਗੱਲ ਰੱਖਣੀ ਚਾਹੋਗੇ? ਕਿਉਂਕਿ ਮੇਰੇ ਖਿਆਲ ਨਾਲ ਤੁਸੀਂ ਅੱਜ ਜਾਂ ਕੱਲ੍ਹ ਮੇਰੇ ਖਿਆਲ ਨਾਲ ਤੁਸੀਂ ਵਾਪਸੀ ਤੁਹਾਡੀ ਆਟਵਾ ਵਾਸਤੇ ਹੋ ਜਾਣੀ ਹੈ ਜਾਂ ਨੈਕਸਟ ਵੀਕ ਮੋਸਟ ਪ੍ਰੋਬਬਲੀ?
ਹਾਂਜੀ, ਐਤਵਾਰ ਨੂੰ ਹੋ ਜਾਣੀ। ਕੱਲ੍ਹ ਨੂੰ ਰਿਮੈਂਬਰੈਂਸ ਡੇ ਆ, ਸੋ ਬਹੁਤ ਇੰਪੋਰਟੈਂਟ ਡੇ ਆ ਵੈਟਰਨਸ ਦੀ ਯਾਦ ਕਰਨ ਵਾਸਤੇ ਆਪਣੀ ਪੰਜਾਬੀ ਕਮਿਊਨਿਟੀ। ਮੈਂ ਕੱਲ੍ਹ ਵੀ ਇੱਕ ਰਿਮੈਂਬਰੈਂਸ ਡੇ ਦੇ ਸੈਰੇਮਨੀ ਗਿਆ ਸੀ।
ਹੂੰ ਹੂੰ
I think largest contribution World War II ਦੇ ਵਿੱਚ ਇੰਡੀਆ ਦੇ ਸੋਲਜਰਾਂ ਨੇ ਕੀਤਾ ਸੀ, ਔਰ ਉਸ ਵੇਲੇ ਇੰਡੀਆ ਪਾਕਿਸਤਾਨ 1 ਸੀਗਾ, ਉਹਦੇ ਵਿੱਚੋਂ 60% ਜਿਹੜੇ ਸੋਲਜਰ ਉਹ ਪੰਜਾਬੀ ਸੀਗੇ।
ਹੂੰ
ਸੋ ਪੰਜਾਬ ਦੀ, ਸਿੱਖ ਦੀ, ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਨੇ ਸਭ ਤੋਂ ਲਾਰਜੈਸਟ ਕੰਟਰੀਬਿਊਸ਼ਨ ਦਿੱਤਾ ਔਰ ਵਿਕਟੋਰੀਆ ਕ੍ਰਾਸ ਜੋ ਵੀ ਰੈਸਿਪੀਐਂਟ ਸਾਨੂੰ ਦਿੱਤਾ।
ਪੰਜਾਬੀ ਸੀ, ਸਿੱਖ ਸੀ। ਹੂੰ ਹੂੰ ਹੂੰ
ਸੋ ਸਾਨੂੰ ਮਾਣ ਰੱਖਣਾ ਚਾਹੀਦਾ ਕਿ ਜਿਹੜਾ ਦੁਨੀਆ 'ਚ ਆਪਾਂ ਸਾਰੇ ਵੈਸਟਰਨ ਵਰਲਡ, ਚਾਹੇ ਫਰਾਂਸ ਦੀ ਲਿਬਰੇਸ਼ਨ, ਚਾਹੇ ਇਟਲੀ ਦੀ, ਇਹਦੇ ਵਿੱਚ ਕਿੰਨਾ ਮੌਕਾ ਔਰ ਕਿੰਨਾ ਸਪੋਰਟ ਔਰ ਸਾਂਝ ਦਿੱਤੀ, ਔਰ ਕੋਈ ਵੀ ਆਪਣੇ ਟੱਬਰ ਦੇ ਵਿੱਚ ਹੈ ਨਹੀਂਗਾ ਜਿਹਨਾਂ ਦਾ ਇੱਕ ਬਜ਼ੁਰਗ ਜਾਂ ਜਿਹੜਾ ਫੌਜ ਦੇ ਵਿੱਚ ਨਹੀਂ ਸੀ ਕੰਟਰੀਬਿਊਟ ਕੀਤਾ।
ਹੂੰ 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 ਹੂੰ
ਸੋ ਕੱਲ੍ਹ ਨੂੰ ਜ਼ਰੂਰ 11 ਵਜੇ ਹਰ ਇੱਕ ਵਿਅਕਤੀ ਜਿੱਥੇ ਵੀ ਹੈਗਾ, ਜੇ ਜਾ ਸਕਦੇ ਕੋਈ ਸੈਰੇਮਨੀ ਤੇ ਜ਼ਰੂਰ ਜਾਓ, ਨਹੀਂ ਤਾਂ ਉਹਨਾਂ ਦੀ ਯਾਦ ਜ਼ਰੂਰ ਕਰੋ, ਤਾਂ ਕਿ ਇਹ ਇੱਕ ਵਨ ਡੇ ਆ ਜਿਹਦੇ ਕਰਕੇ ਆਪਾਂ ਆਜ਼ਾਦ ਰਹਿ ਰਹੇ ਹਾਂ। ਉਹਨਾਂ ਦੀ ਜਿਹੜੀ ਸ਼ਹੀਦੀ, ਉਹਨਾਂ ਦੀ ਕੁਰਬਾਨੀਆਂ, ਉਹਨਾਂ ਦੀ ਦੇਣ ਨੂੰ ਆਪਾਂ ਯਾਦ ਕਰੀਏ।
ਉਹਨਾਂ ਦੀ ਕੰਟਰੀਬਿਊਸ਼ਨ ਅਸੀਂ ਯਾਦ ਰੱਖੀਏ ਹਮੇਸ਼ਾ। ਬਿਲਕੁਲ ਸਹੀ ਗੱਲ ਹੈ। ਔਰ ਡੈਫੀਨੇਟਲੀ ਤੁਹਾਡੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਾਏ ਸਾਹਿਬ, ਤੁਸੀਂ ਆਏ ਔਰ ਆ ਕੇ ਆਪਣੀ ਗੱਲਬਾਤ ਰੱਖੀ, ਔਰ ਸਮੇਂ-ਸਮੇਂ ਤੇ ਸਾਡੇ ਵੱਖੋ ਵੱਖਰੇ ਪ੍ਰੋਗਰਾਮਸ ਦੇ ਵਿੱਚ ਵੀ ਤੁਸੀਂ ਆਉਂਦੇ ਹੋ, ਚਾਹੇ ਤੁਸੀਂ ਹਾਊਸ ਆਫ ਕਾਮਨਸ ਵੀ ਬੈਠੇ ਹੁੰਦੇ ਹੋ, ਤੁਸੀਂ ਉਦੋਂ ਵੀ ਥੋੜ੍ਹਾ ਜਿਹਾ ਵਿੱਚ ਟਾਈਮ ਜਿਹਾ ਕੱਢ ਕੇ ਬਾਹਰ ਆ ਕੇ ਸਾਨੂੰ ਇਨਫੋਰਮੇਸ਼ਨ ਜਿਹੜੀ ਤੁਸੀਂ ਦੇਣਾ ਚਾਹੁੰਦੇ ਹੋ, ਕਿਉਂਕਿ ਲੋਕਾਂ ਨੂੰ ਤੁਸੀਂ ਚਾਹੁੰਦੇ ਹੋ ਲੋਕਾਂ ਤੱਕ ਇਨਫੋਰਮੇਸ਼ਨ ਮਿਲੇ। ਐਂਡ ਡੈਫੀਨੇਟਲੀ ਅਸੀਂ ਚਾਹਾਂਗੇ ਕਿ ਇਸ ਸੈਸ਼ਨ ਤੋਂ ਬਾਅਦ ਵੀ ਤੁਹਾਡੇ ਨਾਲ ਇੱਕ ਅਸੀਂ ਵੀ ਇੱਕ ਸੈਸ਼ਨ ਇੱਥੇ ਰੱਖੀਏ ਔਰ ਹੋਰ ਜਾਣਕਾਰੀਆਂ ਜਿਹੜੀਆਂ ਲਈਏ, ਕਿਉਂਕਿ ਅਜੇ ਵੀ ਕਈ ਐਸੀਆਂ ਸਮੱਸਿਆਵਾਂ ਨੇ ਜਿਹਦੇ ਚੋਂ ਕੈਨੇਡੀਅਨ ਲੰਘ ਰਹੇ ਆ, ਔਰ ਮੇਰੇ ਖਿਆਲ ਨਾਲ ਬਤੌਰ ਇੱਕ ਇਲੈਕਟਡ ਅਫੀਸ਼ੀਅਲ ਤੁਹਾਡੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਲੋਕਾਂ ਦੇ ਨਾਲ ਆ ਕੇ ਇਹ ਜਾਣਕਾਰੀਆਂ ਜ਼ਰੂਰ ਸਾਂਝੀਆਂ ਕਰੋ। That's what we hope and that's what we expect from you as well.
Thank you, and we'll always there. ਮੈਂ ਆਪਣੇ ਆਲਵੇਜ਼ ਕਹਿੰਦਾ ਕਿ ਸੋਸ਼ਲ ਮੀਡੀਆ ਵੀ ਸਾਡੇ, ਚਾਹੇ ਫੇਸਬੁੱਕ, ਇੰਸਟਾਗ੍ਰਾਮ, ਜ਼ਰੂਰ ਉੱਤੇ ਟੈਗ ਕਰ ਲਓ ਤਾਂ ਕਿ ਵਾਚ ਕਰੋ। ਮੈਂ ਜਿੰਨੀਆਂ ਵੀ ਅਨਾਉਂਸਮੈਂਟਾਂ ਜਾਂ ਪ੍ਰੋਗਰਾਮ ਸਾਡੇ ਐਲਾਨ ਕੀਤੇ ਜਾਂਦੇ, ਉਹ ਆਲਵੇਜ਼ ਉੱਤੇ ਸ਼ੇਅਰ ਕਰਦਾ ਹੁੰਦਾ, ਈਵਨ ਚਾਹੇ ਕਿਸੇ ਦੀ ਸਕਾਲਰਸ਼ਿਪ ਟਾਈਪ ਹੋਵੇ, ਚਾਹੇ ਕਿਸੇ ਫਾਈਨੈਂਸ਼ੀਅਲ ਸਪੋਰਟ ਹੋਵੇ, ਉੱਤੇ ਜਾਣਕਾਰੀ ਅਸੀਂ ਆਲਵੇਜ਼ ਸ਼ੇਅਰ ਕਰਦੇ। ਕੋਈ ਸਾਡਾ ਫਰਜ਼ ਹੈ ਕਿ ਜੋ ਅਸੀਂ surrey ਦੀਆਂ ਕੰਸਰਨ ਆ ਆਟਵਾ ਲੈ ਕੇ ਜਾਈਏ, ਆਟਵਾ ਦੇ ਜਿਹੜੇ ਰਿਜ਼ਲਟ ਆ ਅਸੀਂ surrey ਨੂੰ ਵਾਪਸ ਲਿਆ ਕੇ ਸ਼ੇਅਰ ਕਰੀਏ।
All right ਜੀ, thank you once again, ਬਹੁਤ ਬਹੁਤ ਸ਼ੁਕਰੀਆ ਸਮਾਂ ਦਿੱਤਾ।
ਮਿਹਰਬਾਨੀ।
ਔਰ ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੁੰਦਾ ਜੀ, ਮੈਨੂੰ ਵੀ ਇਜਾਜ਼ਤ ਦਿਓ।